ਕੀ ਕਹਿਣਾ ਚਾਹੁੰਦੇ ਜੇ? ਨੁਕਸਾਨ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਹੈ। ਇਹ ਫਸਲਾਂ ਨਹੀਂ ਰੁੜੀਆਂ, ਲੋਕਾਂ ਦੇ ਅਚਾਰ ਰੁੜ ਗਏ। ਕੱਲੀ ਫਸਲ ਨਹੀਂ, ਬੋਰ ਖਰਾਬ ਹੋ ਗਏ ਨੇ, ਮੋਟਰਾਂ ਖਰਾਬ ਹੋ ਗਈਆਂ, ਲੋਕਾਂ ਦੇ ਘਰ ਢਹਿ ਗਏ ਨੇ, ਬਹੁਤ ਜ਼ਿਆਦਾ ਨੁਕਸਾਨ। ਗੱਲ ਕਰੀਏ ਤੇ ਸਰਕਾਰ ਕਹਿ ਰਹੀ ਵਿਸ਼ੇਸ਼ ਗਿਰਦੌਰੀਆਂ ਕਰਾਂਗੇ, ਕੀ ਕਹਿਣਾ ਚਾਹੁੰਦੇ?
ਜਿੱਥੇ ਸਾਰਾ ਪਿੰਡ ਡੁੱਬਿਆ ਵਾ, ਹੁਣ ਉਹਨਾਂ ਨੂੰ ਇਹ ਪਤਾ 16-17 ਪਿੰਡ, ਸ਼ਾਇਦ 22 ਪਿੰਡ ਕਪੂਰਥਲੇ ਦੇ ਡੁੱਬੇ ਹੋਏ ਆ।
ਜੀ।
ਇਧਰੋਂ ਤਰਨਤਾਰਨ ਦੇ ਮੁੰਡਾ ਪਿੰਡ ਦੇ ਨੇੜੇ ਤੇੜੇ ਪਿੰਡ ਇਧਰੋਂ ਡੁੱਬੇ ਹੋਏ ਆ।
ਘੜਕੀ ਪਿੰਡ ਸਾਰੇ, ਹਾਂਜੀ ਹਾਂਜੀ
ਅੱਜ ਰਾਵੀ ਨੇ ਡੋਬ ਤੇ ਉੱਥੇ ਹੋਰ ਪਿੰਡ, ਤੇ ਜਿਹੜੇ ਪਿੰਡ ਡੁੱਬੇ ਆ, ਜਿੱਥੇ ਪਾਣੀ ਆ, ਉੱਥੇ ਗਰਦੌਰੀ ਦੀ ਕੀ ਲੋੜ ਹੈ?
ਜੀ।
ਉਹ ਸਾਰੇ ਪਿੰਡ ਦੀ ਗਰਦੌਰੀ ਉਹੀ ਕਰ ਦੇਵੇ ਸਰਕਾਰ।
ਪਛੜੇ ਹੋਏ ਆ, ਸਾਡੀਆਂ ਜ਼ਮੀਨਾਂ ਕਮਜ਼ੋਰ ਹੋ ਗਈਆਂ, ਸਾਡੀ ਮਾਲੀ ਹਾਲਤ ਆ ਜਿਹੜੀ ਉਹ ਕਮਜ਼ੋਰ ਹੋ ਗਈ, ਕਿਉਂਕਿ ਸਾਡੀ ਹਰ ਵਕਤ ਫਸਲ ਮਾਰੀ ਜਾਂਦੀ ਰਹੀ ਹੈ, ਸਾਡੀਆਂ ਜ਼ਮੀਨਾਂ ਰੁੜਦੀਆਂ ਰਹੀਆਂ। ਔਰ ਇਹਦਾ ਜਿਹੜਾ ਹੱਲ ਹੈ, ਹੱਲ ਇੱਕ ਨਹਿਰੀ ਰੂਪ ਆ। ਜੇ ਸਰਕਾਰ ਚਾਹਵੇ, ਦੇਖੋ ਜੇ ਪਾਣੀ ਥੱਲੇ ਜਾ ਰਿਹਾ, ਉਹਦੀ ਖਾਤਰ ਆਪਾਂ ਨੂੰ ਨਹਿਰਾਂ ਬਣਾਉਣੀਆਂ ਚਾਹੀਦੀਆਂ।
ਬਿਲਕੁਲ
ਇਹ ਕਿਸਾਨ ਦਾ ਕੋਈ ਕਸੂਰ ਨਹੀਂ ਪਿਓ ਬੋਰ ਕਰਾ ਰਹੇ ਡੂੰਘੇ। ਇੱਕ ਤਾਂ ਉਹਨਾਂ ਦਾ ਖਰਚਾ ਬਚੇਗਾ ਬੋਰਾਂ ਦਾ, ਔਰ ਬੋਰ ਕਰਾਉਣੀ ਇਹਨਾਂ ਦੀ ਮਜਬੂਰੀ ਆ, ਕਿਉਂਕਿ ਨਾ ਫਸਲ ਬੀਜਣੀ ਹੈ, ਫਸਲ ਪਾਣੀ ਤੋਂ ਬਿਨਾਂ ਹੁੰਦੀ ਨਹੀਂ।
ਬਿਲਕੁਲ।
ਕਿਉਂ ਨਹੀਂ ਸਾਡਾ ਪਾਣੀ ਜਿਹੜਾ ਹੈ ਨਹਿਰੀ ਰੂਪ ਕਰਕੇ ਸਾਡੇ ਕਿਸਾਨਾਂ ਤੱਕ ਪਹੁੰਚਾਇਆ ਜਾਵੇ?
ਲੋਕ ਜਿਹੜੇ ਆ ਵਿਚਾਰੇ, ਅਸੀਂ ਤੁਹਾਨੂੰ ਦੁੱਖ ਨਹੀਂ ਦੱਸ ਸਕਦੇ ਉਹਨਾਂ ਲੋਕਾਂ ਦਾ। ਘਰ ਦੇ ਵਿੱਚ ਚਾਹ ਮਿੱਠਾ ਨਹੀਂ ਹੈਗਾ, ਘਰ ਦੇ ਵਿੱਚ ਉਹਨਾਂ ਦੇ ਬੱਚਿਆਂ ਦੇ ਕੱਪੜੇ ਨਹੀਂ ਹੈਗੇ, ਪੱਠਾ ਪਾਉਣ ਨੂੰ ਨਹੀਂ ਹੈਗਾ, ਤੇ ਉਹ ਲੋਕ ਜਿਹੜੇ ਆ ਜਾ ਕੇ ਵੇਖੋ ਕਿਵੇਂ ਉੱਥੇ ਬੈਠੇ ਆ। ਮਤਲਬ ਇਸ ਕਰਕੇ ਅਸੀਂ ਆਨੇ ਆ ਵੀ ਅਸੀਂ ਉਹਨਾਂ ਦਾ ਸਾਥ ਵੀ ਦਿਆਂਗੇ ਤੇ ਅਸੀਂ ਉਹਨਾਂ ਦੇ ਨਾਲ ਰਲ ਕੇ ਵੀ ਚੱਲਾਂਗੇ।
ਇਹਨਾਂ ਨੂੰ ਸੋਚਣਾ ਚਾਹੀਦਾ ਸੀ ਵੀ ਅੱਧਾ ਪੰਜਾਬ ਤਾਂ ਪਾਣੀ 'ਚ ਡੁੱਬਿਆ ਫਿਰਦਾ ਤੇ ਇਸ ਪੰਜਾਬ ਜਿਹੜੇ ਹੜ੍ਹ ਪੀੜਤ ਲੋਕ ਨੇ, ਇਹਨਾਂ ਦੀ ਇਹਨਾਂ ਸਰਕਾਰਾਂ ਨੇ ਗੱਲ ਨਹੀਂ ਉਠਾਈ। ਅਸੀਂ ਇਸ ਕਰਕੇ ਸਾਡੇ ਸਟੇਟ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਨੇ ਰਾਬਤਾ ਸਾਰੀਆਂ ਜਥੇਬੰਦੀਆਂ ਨਾਲ ਕਰ ਚੁੱਕੇ ਆ ਔਰ ਜਥੇਬੰਦੀਆਂ ਦਾ ਬਹੁਤ ਵੱਡਾ ਸਹਿਯੋਗ ਵੀ ਸਾਨੂੰ ਮਿਲਿਆ ਹੈ। ਆਉਣ ਵਾਲੇ ਦਿਨਾਂ 'ਚ ਅਸੀਂ ਵੱਡਾ ਸੰਘਰਸ਼ ਕਰਾਂਗੇ ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ।
ਲੋਕਾਂ ਦੇ ਨਾਲ ਖੜਨ ਦੀ ਲੋੜ ਏ। ਇਹ ਸਿਸੋਦੀਆ ਸਾਹਿਬ ਉਹ ਨਾ ਗੱਲ ਕਰਿਆ ਜੇ ਜਿਹੜੀ 27 ਤੁਸੀਂ ਲੋਕਾਂ ਨੂੰ ਚੈਨਲਾਂ ਮੀਡੀਆ ਤੇ ਕਹਿ ਰਹੇ ਜੇ ਸ਼ਾਮ ਦਾਮ ਦੰਡ ਭੇਦ ਝੂਠ ਸੱਚ, ਉਹ ਨਾ ਕਰੋ। ਮਰੇ ਲੋਕਾਂ ਦੇ ਸਿਆਸਤ ਨਾ ਕਰੋ, ਡੁੱਬੇ ਲੋਕਾਂ ਦੇ ਸਿਆਸਤ ਨਾ ਕਰੋ। ਇਹ ਲੋਕ ਡੁੱਬੇ ਹੋਏ ਨੇ, ਬਰਬਾਦ ਹੋਏ ਨੇ, ਇੱਥੇ ਸ਼ਾਮ ਦਾਮ ਦੰਡ ਭੇਦ ਵਾਲੀ ਨੀਤੀ ਨਾ ਅਪਣਾਇਆ ਜੀ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਔਰ ਹਰੀਕੇ ਪੱਤਨ ਦੇ ਨਾਲ ਸ਼ਹਿਰ ਮਖੂ ਦੇ ਵਿੱਚ ਅੱਜ ਪੰਜਾਬ ਦੀਆਂ ਸਮੁੱਚੀਆਂ ਜਥੇਬੰਦੀਆਂ ਨੇ ਮੀਟਿੰਗ ਕੀਤੀ ਹੈ, ਜਿਸ ਮੀਟਿੰਗ ਦੇ ਵਿੱਚ ਆਪਾਂ ਵੇਖਦੇ ਹਾਂ ਸੂਬਾ ਪ੍ਰਧਾਨ ਵੀ ਨੇ, ਜ਼ਿਲ੍ਹਾ ਪ੍ਰਧਾਨ ਹਰੇਕ ਜਥੇਬੰਦੀ ਦੇ ਨੇ। ਅੱਜ ਹੜ੍ਹਾਂ ਕਰਕੇ ਜੋ ਕਿਸਾਨਾਂ ਦਾ ਨੁਕਸਾਨ ਹੋਇਆ ਇਹਦੇ ਤੇ ਇੱਕ ਮਤ ਨੇ, ਸਭ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ। ਸਭ ਤੋਂ ਪਹਿਲਾਂ ਆਗੂ ਸਾਹਿਬਾਨਾਂ ਦਾ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਢੁੱਡੀਕੇ ਸਾਹਿਬ ਵੀ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਜੇ?
ਹਾਂਜੀ,
ਨੁਕਸਾਨ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਹੈ। ਇਹ ਫਸਲਾਂ ਨਹੀਂ ਰੁੜੀਆਂ, ਲੋਕਾਂ ਦੇ ਅਚਾਰ ਰੁੜ ਗਏ। ਕੱਲੀ ਫਸਲ ਨਹੀਂ, ਬੋਰ ਖਰਾਬ ਹੋ ਗਏ ਨੇ, ਮੋਟਰਾਂ ਖਰਾਬ ਹੋ ਗਈਆਂ, ਲੋਕਾਂ ਦੇ ਘਰ ਢਹਿ ਗਏ ਨੇ, ਬਹੁਤ ਜ਼ਿਆਦਾ ਨੁਕਸਾਨ। ਗੱਲ ਕਰੀਏ ਤੇ ਸਰਕਾਰ ਕਹਿ ਰਹੀ ਵਿਸ਼ੇਸ਼ ਗਰਦੌਰੀਆਂ ਕਰਾਂਗੇ, ਕੀ ਕਹਿਣਾ ਚਾਹੁੰਦੇ?
ਦੇਖੋ, ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਗੁਰਦਾਸਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ, ਜਿੱਥੇ ਜਿੱਥੇ ਦੀ ਬਿਆਸ ਦਰਿਆ, ਸਤਲੁਜ ਦਰਿਆ ਲੰਘਦਾ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਸੱਚ ਹੈ ਜੀ। ਜੀ।
ਸਰਕਾਰ ਨੇ ਅਜੇ ਹਵਾਈ ਸਰਵੇਖਣ ਤੋਂ ਬਿਨਾਂ ਹੋਰ ਇਹਦਾ ਕੁਝ ਵੀ ਨਹੀਂ ਕੀਤਾ।
ਅੱਛਾ ਜੀ।
ਜਿਹੜਾ ਬੰਦਾ ਆਪ ਇਹ ਕਹਿੰਦਾ ਸੀਗਾ ਵੀ ਗਰਦੌਰੀਆਂ ਦੀ ਕੀ ਲੋੜ ਹੁੰਦੀ ਹੈ, ਗਰਦੌਰੀਆਂ ਪਿੱਛੋਂ ਹੁੰਦੀਆਂ ਫਿਰਨਗੀਆਂ, ਮੁਆਵਜ਼ਾ ਪਹਿਲਾਂ ਚਾਹੀਦਾ।
ਹੂੰ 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 ਹੂੰ
ਹੁਣ ਅਸੀਂ ਵੀ ਕਹਿੰਦੇ ਮੁਆਵਜ਼ਾ ਪਹਿਲਾਂ ਚਾਹੀਦਾ, ਗਰਦੌਰੀਆਂ ਫੇਰ ਕਰ ਲਿਓ।
ਹੂੰ
ਹੁਣ ਉਹ ਕਹਿੰਦਾ ਗਰਦੌਰੀਆਂ ਦਾ ਪਤਾ ਨਹੀਂ 6 ਮਹੀਨੇ ਨਾ ਸੁੱਕਣ ਉੱਥੋਂ ਅਜੇ ਵਾਹਣ।
ਹੂੰ ਨਾਲੇ ਸਾਰਾ ਪਿੰਡ ਜੇ ਪਾਣੀ 'ਚ ਦਿਖਣ ਡਿਆ ਆਪਾਂ ਨੂੰ, ਸਾਰਾ ਪਿੰਡ ਪਾਣੀ ਦੇ ਵਿੱਚ ਏ, ਤੇ ਉੱਥੇ ਗਰਦੌਰੀ ਕਾਹਦੀ ਹੈ?
ਉੱਥੇ ਕੋਈ ਗਰਦੌਰੀ ਦੀ ਲੋੜ ਨਹੀਂ ਜਿੱਥੇ ਸਾਰਾ ਪਿੰਡ ਡੁੱਬਿਆ ਵਾ।
ਹਾਂ ਹਾਂ
ਹੁਣ ਉਹਨਾਂ ਨੂੰ ਇਹ ਪਤਾ 16 17 ਪਿੰਡ, ਸ਼ਾਇਦ 22 ਪਿੰਡ ਕਪੂਰਥਲੇ ਦੇ ਡੁੱਬੇ ਹੋਏ ਆ।
ਹੂੰ ਜੀ।
ਇਧਰੋਂ ਤਰਨਤਾਰਨ ਦੇ ਮੁੰਡਾ ਪਿੰਡ ਦੇ ਨੇੜੇ ਤੇੜੇ ਪਿੰਡ ਇਧਰੋਂ ਡੁੱਬੇ ਹੋਏ ਆ।
ਘਰ ਕੇ ਪਿੰਡ ਸਾਰੇ। ਹਾਂਜੀ ਹਾਂਜੀ
ਅੱਜ ਰਾਵੀ ਨੇ ਡੋਬ ਤੇ ਉੱਥੇ ਹੋਰ ਪਿੰਡ, ਤੇ ਜਿਹੜੇ ਪਿੰਡ ਡੁੱਬੇ ਆ, ਜਿੱਥੇ ਪਾਣੀ ਆ, ਉੱਥੇ ਗਰਦੌਰੀ ਦੀ ਕੀ ਲੋੜ ਹੈ?
ਜੀ।
ਉਹ ਸਾਰੇ ਪਿੰਡ ਦੀ ਗਰਦੌਰੀ ਉਹੀ ਕਰ ਦੇਵੇ ਸਰਕਾਰ।
ਹੂੰ ਹੂੰ
ਇਸ ਵਾਸਤੇ ਅਸੀਂ ਇਸ ਲਈ ਇਹਨੂੰ ਇੱਕ ਇਕੱਠ ਕਰਕੇ ਸਰਕਾਰ ਨੂੰ ਮਜਬੂਰ ਕਰਨ ਵਾਸਤੇ 4 ਤਰੀਕ ਨੂੰ ਹਰੀਕੇ ਆਪਣੇ ਮੰਡੀ ਦੇ ਵਿੱਚ ਵੱਡਾ ਇਕੱਠ ਮਾਰਾਂਗੇ।
ਹੂੰ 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 ਹਾਂਜੀ। ਹੂੰ
ਇਕੱਠ ਮਾਰ ਕੇ ਦਿਖਾਵਾਂਗੇ ਵੀ ਇਹ ਸਾਰੇ ਲੋਕ ਮੁਆਵਜ਼ਾ ਮੰਗਦੇ ਆ, ਇਹ ਲੋਕ ਫਸਲਾਂ ਦਾ, ਘਰਾਂ ਦਾ ਸਾਰਾ ਮੁਆਵਜ਼ਾ ਦਿੱਤਾ ਜਾਵੇ।
ਹੂੰ ਹੂੰ ਜੀ।
ਤੇ ਇਸ ਤੋਂ ਅੱਗੇ ਜੇ ਨਹੀਂ ਕੋਈ ਗੱਲ ਬਣਦੀ, ਉਦੋਂ ਅੱਗੇ ਇਦੋਂ ਵੀ ਤਿੱਖਾ ਐਕਸ਼ਨ ਦਿੱਤਾ ਜਾਵੇ।
ਹੂੰ ਤਿੱਖਾ ਸੰਘਰਸ਼ ਵਿੱਢਿਆ ਜਾਏਗਾ। ਸਾਡੇ ਨਾਲ ਸਰਦਾਰ ਬਲਦੇਵ ਸਿੰਘ ਜੀ ਜੀਰਾ ਸੂਬਾ ਪ੍ਰਧਾਨ ਵੀ ਨੇ, ਇਹਨਾਂ ਨੇ ਜਾਣਾ ਹੈ, ਪਹਿਲਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਜਿਵੇਂ ਇਹਨਾਂ ਨੇ ਕਿਹਾ ਵੀ ਮੁਆਵਜ਼ਾ ਇਸ ਵਾਰ ਜਥੇਬੰਦੀਆਂ ਲੈ ਕੇ ਦੇਣਗੇ, ਕਿਉਂਕਿ ਪਿਛਲੀ ਵਾਰ ਵੀ ਲੋਕ ਪਾਣੀ 'ਚ ਰੁੜੇ ਸੀ ਤੇ ਭਗਵੰਤ ਮਾਨ ਸਾਹਿਬ ਟੀਚਰਾਂ ਕਰਦੇ ਸੀ ਵੀ ਤੁਹਾਨੂੰ ਭੇਡਾਂ, ਬੱਕਰੀਆਂ, ਚੂਚਿਆਂ ਦੇ ਵੀ ਦਿਆਂਗੇ। 6800 ਰੁਪਈਆ ਜਿਹੜਾ ਸੈਂਟਰ ਵਾਲਾ ਹੈ ਉਹ ਵੀ ਅੱਧਿਆਂ ਪਚੱਧਿਆਂ ਤੱਕ ਜੁੜਿਆ। ਇਸ ਵਾਰ ਅਜੇ 23 ਵਾਲਾ ਜਿਹੜਾ ਸੀ ਨੁਕਸਾਨ ਅਜੇ ਪੂਰਤੀ ਨਹੀਂ ਸੀ ਹੋਈ, ਲੋਕਾਂ ਦੇ ਲੱਕ ਸਿੱਧੇ ਨਹੀਂ ਸੀ ਹੋਏ, ਕਰਜ਼ਾ ਨਹੀਂ ਸੀ ਲੱਥਾ, ਪਰ ਆ 25 ਵਾਲੇ ਨੇ ਜਮਾਂ ਹੀ ਲੱਕ ਤੋੜਤਾ। ਕੀ ਕਹੋਗੇ?
ਦੇਖੋ, ਇਸੇ ਵਾਸਤੇ ਅੱਜ ਮੀਟਿੰਗ ਕੀਤੀ ਆ।
ਜੀ।
ਅਸੀਂ ਸੱਦਾ ਤਾਂ ਸਾਰੀਆਂ ਜਥੇਬੰਦੀਆਂ ਨੂੰ ਲਾਇਆ ਸੀ, ਚਲੋ ਮੌਸਮ ਦੀ ਖਰਾਬੀ ਕਾਰਨ ਫਿਰ ਵੀ ਕਾਫੀ 8-9 ਦੇ ਕਰੀਬ ਜਥੇਬੰਦੀਆਂ ਪਹੁੰਚੀਆਂ।
ਜੀ ਜੀ
ਜਿਹੜੀਆਂ ਜਥੇਬੰਦੀਆਂ ਹਜੇ ਬਾਹਰ ਰਹਿ ਗਈਆਂ, ਅੱਜ ਦੀ ਮੀਟਿੰਗ ਨੇ ਫੈਸਲਾ ਕੀਤਾ ਵੀ ਉਹਨਾਂ ਸਾਰੀਆਂ ਜਥੇਬੰਦੀਆਂ ਦੇ ਤੱਕ ਪਹੁੰਚ ਕਰਾਂਗੇ, ਤਿੰਨਾਂ ਫੋਰਮਾਂ ਤੱਕ ਵੀ ਪਹੁੰਚ ਕਰਾਂਗੇ, ਤਾਂ ਕਿ ਜਿੱਡਾ ਵੱਡਾ ਇਹ ਮਸਲਾ ਵਾ ਤੇ ਸਰਕਾਰ ਹਰ ਵਾਰੀ ਕੀ ਕਰਦੀ ਆ, ਸਰਕਾਰ ਲਾਰੇ ਲੱਪਿਆਂ ਦੇ ਵਿੱਚ ਉਦੋਂ ਨੂੰ ਪਾਣੀ ਲੈ ਜਾਂਦਾ ਵਾ, ਮਸਲਾ ਠੰਡਾ ਹੋ ਜਾਂਦਾ ਵਾ ਤੇ ਛੁੱਟੀ।
ਜੀ ਜੀ ਜੀ।
ਅਸੀਂ ਇਸ ਮੀਟਿੰਗ ਦੇ ਵਿੱਚ ਇਹ ਵੀ ਫੈਸਲਾ ਕੀਤਾ ਵੀ ਇਸ ਵਾਰ ਇਸ ਮਸਲੇ ਨੂੰ ਜਿੰਨਾ ਚਿਰ ਪੂਰਾ ਮੁਆਵਜ਼ਾ ਮਿਲਦਾ ਨਹੀਂ, ਜਿੰਨਾ ਚਿਰ ਨੁਕਸਾਨ ਦੀ ਭਰਪਾਈ ਹੁੰਦੀ ਨਹੀਂ, ਓਨਾ ਚਿਰ ਇਸ ਮਸਲੇ ਨੂੰ ਲਗਾਤਾਰਤਾ ਵਿੱਚ ਲੜਿਆ ਜਾਊਗਾ।
ਜੀ ਜੀ।
ਇਹ 4 ਤਰੀਕ ਵਾਲਾ ਪ੍ਰੋਗਰਾਮ ਜਿਹੜਾ ਸਾਡੀ ਸ਼ੁਰੂਆਤ ਆ, ਅਸੀਂ ਪਹਿਲ ਮਤਲਬ ਸ਼ੁਰੂਆਤ ਕਰ ਰਹੇ ਆ। ਉਹਦੇ ਵਿੱਚ ਸਾਡਾ ਮੁੱਖ ਇਹੀ ਹੋਊਗਾ ਕਿ ਅਸੀਂ ਹੜ੍ਹ ਪੀੜਤ ਜਿੰਨੇ ਵੀ ਆ, ਫਾਜ਼ਿਲਕਾ ਤੋਂ ਲੈ ਕੇ ਜਿੱਥੋਂ ਸ਼ੁਰੂ ਹੁੰਦਾ ਦੁਆਬੇ ਵਾਲੇ ਆ, ਮਾਝੇ ਵਾਲੇ ਆ, ਅਸੀਂ ਉਹਨਾਂ ਨੂੰ ਇੱਕ ਧਾਗੇ 'ਚ ਪਰੋ ਸਕੀਏ, ਉਹਨਾਂ ਨੂੰ ਇਕੱਠੇ ਕਰ ਸਕੀਏ।
ਜੀ।
ਜੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਨ 'ਚ ਕਾਮਯਾਬ ਹੋ ਜਾਂਦੇ ਆ, ਪੰਜਾਬ ਦੇ ਸਾਰੇ ਸੰਗਠਨਾਂ ਨੂੰ ਇਕੱਠੇ ਕਰਨ 'ਚ ਕਾਮਯਾਬ ਹੋ ਜਾਂਦੇ ਆ, ਤੇ ਇਸ ਭਗਵੰਤ ਮਾਨ ਦੀ ਧੌਣ ਤੇ ਗੋਡਾ ਰੱਖ ਕੇ ਵੀ ਅਸੀਂ ਸਾਰਾ ਮੁਆਵਜ਼ਾ ਲੈ ਲਾਂਗੇ, ਜਿੰਨਾ ਨੁਕਸਾਨ ਆ ਅਸੀਂ ਇਹ ਭਰਪਾਈ ਕਰਾ ਲਾਂਗੇ। ਸੋ ਉਹਦੇ ਵਾਸਤੇ ਅਸੀਂ ਅੱਜ ਇਹ ਮੀਟਿੰਗ ਕਰਕੇ ਉਹ ਇੱਕ ਪਹਿਲਾ ਕਦਮ ਪੱਟਿਆ ਉਸ ਪਾਸੇ ਵੱਲ।
ਪ੍ਰਧਾਨ ਜੀ, ਕਿਸੇ ਦੀ ਮਾਲਕੀ ਜ਼ਮੀਨ 'ਚ ਪਾਣੀ ਸਰਕਾਰ ਛੱਡ ਸਕਦੀ? ਵੇਖੋ, ਸਰਕਾਰ ਦਾ ਪਾਣੀ ਹੈ, ਜੇ ਮੋਗੇ ਤੋਂ ਵੱਧ ਕੇ ਅਸੀਂ ਪਾਈਪ ਲਾ ਕੇ ਪਾਣੀ ਖਿੱਚ ਲਈਏ, ਸਰਕਾਰ ਪਰਚਾ ਕਰਦੀ ਸਾਡਾ ਪਾਣੀ ਚੋਰੀ ਕੀਤਾ ਹੈ। ਇੱਥੇ ਕਿਸੇ ਦੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਆਏ ਸਾਲ ਪਾਣੀ ਛੱਡਿਆ ਜਾਂਦਾ ਹੈ। ਕਿਸੇ ਨੂੰ ਸਤਲੁਜ ਮਾਰਦਾ, ਕਿਸੇ ਨੂੰ ਬਿਆਸ ਮਾਰਦਾ, ਕਿਸੇ ਨੂੰ ਸਰਦਾਰ ਸਾਹਿਬ ਨੇ ਕਿਹਾ ਰਾਵੀ ਮਾਰਦੀ ਹੈ। ਪਰ ਮੈਨੂੰ ਲੱਗਦਾ ਵੀ ਸਾਨੂੰ ਦੋਵੇਂ ਦਰਿਆ ਰਲ ਕੇ ਆ ਹਰੀਕੇ ਹੈਡ ਵਾਲਿਆਂ ਨੂੰ, ਆ ਸਭਰਾ, ਰਾਜੀ ਸਭਰਾ, ਗੱਟਾ ਬਾਦਸ਼ਾਹ, ਦੀਨੇ ਕੇ, ਸਾਨੂੰ ਤੇ ਆਏ ਸਾਲ ਦਰਿਆ ਰਲ ਕੇ ਜਦੋਂ ਦਰ ਚੱਕ ਕੇ ਇਹ ਕਹਿ ਦਿੱਤਾ ਜਾਂਦਾ ਇਹ ਪਾਕਿਸਤਾਨ ਨੂੰ ਪਾਣੀ ਛੱਡਿਆ, ਇਹ ਲੋਕ ਪਾਕਿਸਤਾਨ ਵਾਲੇ ਨੇ ਜਿਨ੍ਹਾਂ ਦੇ ਨਾਲ ਖੜੇ ਹੋ।
ਦੇਖੋ, ਇਹ ਕੋਈ ਇੱਕ ਅੱਧੀ ਵਾਰੀ ਵਾਲੀ ਗੱਲ ਨਹੀਂ ਕਿ ਮੈਂ ਦੇਖ ਰਿਹਾ ਸੀ ਵੀ 1947 ਤੋਂ ਬਾਅਦ ਬਾਅਦ ਹੀ 20 ਤੋਂ ਲੈ ਕੇ 30 ਵਾਰੀ ਹੜ੍ਹ ਆਏ ਆ, ਛੋਟੇ ਵੱਡੇ ਹੜ੍ਹ ਪਏ, 20 ਤੋਂ ਲੈ ਕੇ 30 ਵਾਰੀ ਹੜ੍ਹ ਆਏ ਆ।
ਜੀ। ਸੱਚ ਹੈ ਜੀ।
ਤੇ ਬਹੁਤ ਸਾਰੀਆਂ ਜ਼ਮੀਨਾਂ ਸਾਡੀਆਂ ਮਾਲਕੀ ਜ਼ਮੀਨਾਂ ਵਾ, ਸਾਡੀਆਂ ਨੰਬਰੀ ਜ਼ਮੀਨਾਂ ਵਾ, ਹਾਂ ਉਹ ਨੰਬਰੀ ਜ਼ਮੀਨਾਂ ਵਾ।
ਉੱਚੀਆਂ ਨੀਵੀਆਂ ਹੋ ਗਈਆਂ ਜੀ।
ਰੌਲਾ ਤਾਂ ਇਹ ਆ ਵੀ ਸਰਕਾਰ ਇਹਦੇ ਵਾਸਤੇ ਕਿੰਨੀ ਕੁ ਗੰਭੀਰ ਆ। ਇੱਕ ਤਰ੍ਹਾਂ ਨਾਲ ਜਦੋਂ ਸਰਕਾਰ ਨੇ ਮਿੱਥ ਲਿਆ ਵੀ 4 ਦਿਨ ਰੌਲਾ ਪੈਂਦਾ ਵਾ, ਰੋਟੀ ਪਾਣੀ ਪਿੰਡਾਂ ਵਾਲੇ ਫੜਾ ਜਾਂਦੇ ਆ, ਤੂੜੀ ਪੱਠੇ ਪਿੰਡਾਂ ਵਾਲੇ ਦੇ ਜਾਂਦੇ ਆ, 4 ਦਿਨ ਰੌਲਾ ਪਊਗਾ ਤੇ ਹਟ ਜਾਂਗੇ, ਚੁੱਪ ਕਰ ਜਾਂਗੇ, ਜਿਹਦੀ ਰੁੜ ਗਈ ਰੋੜ ਜਾਣ ਦਿਓ।
ਜੀ।
ਫਿਰ ਉਹਦੇ ਕਰਕੇ ਮਾਲਕੀ ਹੋਵੇ, ਤੇਰੀ ਮਾਲਕੀ ਹੋਵੇ, ਮੇਰੀ ਮਾਲਕੀ ਹੋਵੇ, ਇਹਨੇ ਕੀ ਫਰਕ ਪੈਂਦਾ ਜਦੋਂ ਸਰਕਾਰ ਦੀ ਮਨਸ਼ਾ ਹੀ ਇਹ ਧਾਰ ਹੀ ਉਹਨੇ ਇਹ ਲਿਆ ਵੀ ਅਸੀਂ ਇਸ ਮਸਲੇ ਨੂੰ ਘੱਟੇ ਮਿੱਟੀ 'ਚ ਰੋਲਣਾ ਵਾ। ਸੋ ਉਹ ਇਸ ਵਾਰ ਉਹ ਘੱਟੇ ਮਿੱਟੀ 'ਚ ਨਾ ਰੋਲੇ, ਜਿਹੜਾ ਹੁਣ ਤੱਕ ਹੁੰਦਾ ਆਇਆ, ਜੋ ਮਾਲਕੀ ਜ਼ਮੀਨਾਂ ਡੁੱਬਦੀਆਂ ਰਹੀਆਂ ਵਾ, ਨੁਕਸਾਨ ਹੁੰਦੇ, ਜ਼ਮੀਨਾਂ ਹੜ੍ਹਦੀਆਂ ਰਹੀਆਂ ਵਾ, ਉਹ ਨਾ ਹੋਵੇ, ਉਹਦੇ ਵਾਸਤੇ ਅੱਜ ਚਾਰਾਜੋਈ ਕਰਨ ਲੱਗੇ।
ਪ੍ਰਧਾਨ ਜੀ, ਪੱਕਾ ਹੱਲ ਕੀ ਹੈ? ਤੁਸੀਂ ਆ 23 ਤੋਂ ਲੈ ਕੇ ਹੜ੍ਹ ਪੀੜਤਾਂ ਦੀ ਮਦਦ ਕਰਦੇ ਆ ਰਹੇ ਹੋ, ਠੀਕ ਹੈ ਪ੍ਰਧਾਨ ਜੀ, ਇਹਦਾ ਪੱਕਾ ਹੱਲ ਕੀ ਆ? ਜਿਹੜੇ 30-40 ਪਿੰਡਾਂ ਦਾ ਆਏ ਸਾਲ ਜਿਵੇਂ ਕਹਿੰਦੇ ਵੀ ਜਦੋਂ ਮਰਜ਼ੀ ਦਰ ਚੱਕ ਦਿੱਤੇ ਜਾਂਦੇ ਨੇ, ਜਦੋਂ ਮਰਜ਼ੀ ਦਰ ਚੱਕ ਦੇ, ਉੱਥੋਂ ਫਲੱਡ ਗੇਟ ਖੋਲ ਦਿੱਤੇ ਜਾਂਦੇ ਨੇ, ਹਰੀਕੇ ਦਰ ਚੱਕ ਦਿੱਤੇ, ਇਹਦਾ ਪੱਕਾ ਹੱਲ ਕੀ ਜੀ?
ਪੱਕਾ ਹੱਲ ਤੇ ਜੇ ਸਰਕਾਰ ਚਾਹਵੇ, ਦੇਖੋ ਰਾਜਸਥਾਨ ਨੂੰ ਪਾਣੀ ਜਾ ਸਕਦਾ, ਕਿੰਨੇ ਕਿਲੋਮੀਟਰ ਜ਼ਮੀਨ ਐਕਵਾਇਰ ਕਰਕੇ ਨਹਿਰਾਂ ਰਾਹੀਂ ਪਾਣੀ ਜਾ ਸਕਦਾ ਹੈ। ਕਿੱਡੇ ਕਿੱਡੇ ਵੱਡੇ ਹਾਈਵੇ ਨੈਸ਼ਨਲ ਬਣ ਰਹੇ, ਭਾਰਤਮਾਲਾ, ਉਹਨਾਂ ਵਾਸਤੇ ਜ਼ਮੀਨ ਐਕਵਾਇਰ ਹੋ ਸਕਦੀ ਹੈ। ਤਾਂ ਸਾਡੀ ਜ਼ਮੀਨ ਕਿਉਂ ਨਹੀਂ ਐਕਵਾਇਰ ਹੋ ਸਕਦੀ ਪਾਣੀ ਵਾਸਤੇ?
ਹਾਂ, ਤੁਸੀਂ ਕਹਿੰਦੇ ਵੀ ਨਹਿਰੀਕਰਨ ਹੋਵੇ ਤੇ ਦਰਿਆ ਨੂੰ ਮਾਲਕ ਬਣਾਇਆ ਜਾਵੇ, ਸਾਡੀਆਂ ਮਾਲਕੀ ਬੈ ਖਰੀਦ ਕੇ ਹੈ।
ਅਸੀਂ ਚਾਹੁੰਦੇ ਹਾਂ ਬਿਲਕੁਲ ਜੀ, ਅਸੀਂ ਕਹਿੰਦੇ ਹਾਂ ਸਾਨੂੰ ਮੁਆਵਜ਼ਾ ਦੇ ਕੇ 4 ਗੁਣਾ, ਜਿਵੇਂ ਰੋਡਾਂ ਵਾਸਤੇ ਜ਼ਮੀਨ ਖਰੀਦਦੀ ਆ ਉਵੇਂ ਖਰੀਦ ਲੈ ਔਰ ਇਹਨੂੰ ਨਹਿਰੀ ਰੂਪ ਕਰ ਦੇ। ਨਾਲੇ ਤੇ ਵੇਖੋ, ਜੇ ਅਸੀਂ ਪਾਣੀ ਦੇ ਸੰਭਾਲ ਦੀ ਗੱਲ ਕਰੀਏ, ਪੰਜਾਬ ਸਾਡਾ ਅੱਜ ਮਾਲਵਾ ਦੇਖੋ, ਅੱਜ ਤੋਂ 30 ਸਾਲਾਂ ਨੂੰ ਬਿਲਕੁਲ ਪਾਣੀ ਖਤਮ ਹੋਣ ਦੇ ਜਿਹੜੇ ਹੈਗੇ ਅਸਾਰ ਹੈਗੇ ਨੇ, ਜਿਹੜੇ ਰਿਪੋਰਟਾਂ ਅਨੁਸਾਰ ਮਾਝੇ 'ਚ ਸਾਡੇ ਪਾਣੀ ਘਟ ਗਿਆ ਜੀ, ਦੁਆਬੇ 'ਚ ਘਟ ਗਿਆ। ਦੇਖੋ ਪਾਣੀ ਵਾਸਤੇ ਕੀਤਾ ਕੀ? 1947 ਤੋਂ ਬਾਅਦ ਸਵਾਏ ਹਰੀਕੇ ਹੈਡ ਤੋਂ ਰਾਜਸਥਾਨ ਨੂੰ ਪਾਣੀ ਦੇਣ ਦੇ ਤਹਿਤ ਉਸ ਤੋਂ ਬਾਅਦ ਕੀਤਾ ਕੀ?
ਕੋਈ ਨਹਿਰ ਨਹੀਂ ਉਸਾਰੀ, ਬਿਲਕੁਲ ਸੱਚ ਹੈ।
ਸਾਨੂੰ ਇਹ ਚਾਹੀਦਾ ਹੈ ਵੀ ਸਾਡਾ ਪੰਜਾਬ ਦਾ ਪਾਣੀ ਅੱਜ ਜਿਹੜਾ ਦੇਖੋ 20 ਰੁਪਏ ਲੀਟਰ ਵਿਕਦਾ, ਅੱਜ ਹਜ਼ਾਰਾਂ ਕਿਊਸਸ ਪਾਣੀ ਜਿਹੜਾ ਬੇਵਜ੍ਹਾ ਜਾ ਰਿਹਾ, ਕੋਈ ਪੁੱਛਦਾ ਨਹੀਂ ਕਿ ਇੱਕ ਐਸਵਾਈਐਲ ਜਾ ਰਹੀ, ਇੱਥੇ ਕਿੰਨੀਆਂ ਐਸਵਾਈਐਲ ਵਗ ਰਹੀਆਂ ਨੇ, ਕੋਈ ਕਿਉਂ ਨਹੀਂ ਪੁੱਛਦਾ, ਨਾ ਕੋਈ ਬੋਲਿਆ। ਅਸੀਂ ਚਾਹੁੰਦੇ ਆ, ਅੱਜ ਜਥੇਬੰਦੀਆਂ ਨੇ ਬੜਾ ਵੱਡਾ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਕਾਲ ਲਾਈ ਸੀ, ਕੋਈ ਬਾਰਿਸ਼ਾਂ ਕਰਕੇ ਮੌਸਮ ਦੀ ਖਰਾਬੀ ਹੋਣ ਕਰਕੇ ਜਿਹੜੇ ਪਹੁੰਚੇ ਨਹੀਂ, ਉਹਨਾਂ ਨੂੰ ਫਿਰ ਅਪੀਲ ਹੈ ਵੀ ਅਸੀਂ ਹੁਣ ਜਿਵੇਂ ਸਾਰੀਆਂ ਸਹਿਯੋਗੀ ਪਾਰਟੀਆਂ ਨੇ ਇੱਕ ਇਕੱਠ ਰੱਖਿਆ, ਇੱਕ ਜਗਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਹਰੀਕੇ ਪੱਤਨ ਵਿਖੇ 4 ਤਰੀਕ ਨੂੰ ਮੰਡੀ ਦੇ ਹਰੀਕੇ ਮੰਡੀ ਦੇ ਵਿੱਚ ਇਕੱਠ ਰੱਖਿਆ, ਜੋ ਸਾਰੀਆਂ ਜਥੇਬੰਦੀਆਂ ਦੀ ਸਹਿਮਤੀ ਦੇ ਨਾਲ ਇੱਕ ਅਸੀਂ ਮਤਾ ਪਾਸ ਕੀਤਾ ਹੈ ਔਰ ਜਿੰਨੀਆਂ ਜਥੇਬੰਦੀਆਂ ਰਹਿ ਗਈਆਂ ਉਹਨਾਂ ਦੇ ਸਤਿਕਾਰਯੋਗ ਸੂਬਾ ਪ੍ਰਧਾਨ ਨੂੰ, ਅਹੁਦੇਦਾਰਾਂ ਨੂੰ ਬੇਨਤੀ ਵੀ ਕਰਾਂਗੇ ਔਰ ਮਿਲ ਕੇ ਔਰ ਤਿੰਨਾਂ ਫੋਰਮਾਂ ਨੂੰ ਇੱਕ ਚਿੱਠੀ ਲੈਟਰ ਲਿਖ ਕੇ ਵੀ ਸਾਰੀ ਬੇਨਤੀ ਕਰਾਂਗੇ ਵੀ ਹੜ੍ਹ ਪੀੜਤਾਂ ਦਾ ਸਾਥ ਦਿੱਤਾ ਜਾਵੇ। ਇਹ ਉਹਨਾਂ ਦੀ ਆਪਣੀ ਜਥੇਬੰਦੀ ਆ, ਅਸੀਂ ਉਹਨਾਂ ਦੇ ਭਾਈ ਆ। ਠੀਕ ਅਸੀਂ ਪਛੜੇ ਹੋਏ ਆ, ਸਾਡੀਆਂ ਜ਼ਮੀਨਾਂ ਕਮਜ਼ੋਰ ਹੋ ਗਈਆਂ, ਸਾਡੀ ਮਾਲੀ ਹਾਲਤ ਆ ਜਿਹੜੀ ਉਹ ਕਮਜ਼ੋਰ ਹੋ ਗਈ, ਕਿਉਂਕਿ ਸਾਡੀ ਹਰ ਵਕਤ ਫਸਲ ਮਾਰੀ ਜਾਂਦੀ ਰਹੀ ਹੈ, ਸਾਡੀਆਂ ਜ਼ਮੀਨਾਂ ਰੁੜਦੀਆਂ ਰਹੀਆਂ। ਔਰ ਇਹਦਾ ਜਿਹੜਾ ਹੱਲ ਹੈ, ਹੱਲ ਇੱਕ ਨਹਿਰੀ ਰੂਪ ਆ। ਜੇ ਸਰਕਾਰ ਚਾਹਵੇ, ਦੇਖੋ ਜੇ ਪਾਣੀ ਥੱਲੇ ਜਾ ਰਿਹਾ ਉਹਦੀ ਖਾਤਰ ਆਪਾਂ ਨੂੰ ਨਹਿਰਾਂ ਬਣਾਉਣੀਆਂ ਚਾਹੀਦੀਆਂ।
ਬਿਲਕੁਲ ਜੀ।
ਇਹ ਕਿਸਾਨ ਦਾ ਕੋਈ ਕਸੂਰ ਨਹੀਂ ਪਿਓ ਬੋਰ ਕਰਾ ਰਹੇ ਡੂੰਘੇ, ਇੱਕ ਤਾਂ ਉਹਨਾਂ ਦਾ ਖਰਚਾ ਬਚੇਗਾ ਬੋਰਾਂ ਦਾ, ਔਰ ਬੋਰ ਕਰਾਉਣੀ ਉਹਨਾਂ ਦੀ ਮਜਬੂਰੀ ਆ, ਕਿਉਂਕਿ ਉਹਨਾਂ ਫਸਲ ਬੀਜਣੀ ਆ, ਫਸਲ ਪਾਣੀ ਤੋਂ ਬਿਨਾਂ ਹੁੰਦੀ ਨਹੀਂ। ਕਿਉਂ ਨਹੀਂ ਸਾਡਾ ਪਾਣੀ ਜਿਹੜਾ ਹੈ ਨਹਿਰੀ ਰੂਪ ਕਰਕੇ ਸਾਡੇ ਕਿਸਾਨਾਂ ਤੱਕ ਪਹੁੰਚਾਇਆ ਜਾਵੇ?
ਬਿਲਕੁਲ ਜੀ, ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਪਾਣੀਆਂ ਦਾ ਹੈ। ਦੇਖੋ ਹਰਿਆਣਾ ਨੂੰ ਪਾਣੀ ਚਾਹੀਦਾ, ਰਾਜਸਥਾਨ ਨੂੰ ਪਾਣੀ ਚਾਹੀਦਾ, ਅਦਰ ਸਟੇਟਾਂ ਨੂੰ ਪਾਣੀ ਚਾਹੀਦਾ, ਪਰ ਇਹ ਹੜ੍ਹਾਂ ਦਾ ਪਾਣੀ ਕਿਸੇ ਨੂੰ ਨਹੀਂ ਚਾਹੀਦਾ। ਹੜ੍ਹਾਂ ਦਾ ਪਾਣੀ ਕੇਵਲ ਪੰਜਾਬ ਨੂੰ ਰੋੜਨ ਵਾਸਤੇ ਹੀ ਹੈ, ਬਰਬਾਦ ਕਰਨ ਵਾਸਤੇ ਹੀ ਹੈ। ਸਰਦਾਰ ਸਾਹਿਬ ਨੇ ਗੱਲ ਬੜੀ ਸੋਹਣੀ ਕਹੀ ਵੀ ਨਹਿਰ ਇਹੋ ਜਿਹੀ ਕੀਤੀ ਜਾਏ ਵੀ 12 ਮਹੀਨੇ ਪਾਣੀ ਥੋੜ੍ਹਾ ਥੋੜ੍ਹਾ ਰਿਲੀਜ਼ ਕੀਤਾ ਜਾਏ। ਵੇਖੋ 78 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਮੈਨੇਜਮੈਂਟ ਬੋਰਡ ਨੂੰ ਅਜੇ ਪਾਣੀ ਮੈਨੇਜ ਕਰਨਾ ਹੀ ਨਹੀਂ ਆਇਆ। ਪਹਿਲਾਂ ਉਹ ਖਤਰੇ ਦਾ ਨਿਸ਼ਾਨ ਵੇਖਦੇ ਰਹਿੰਦੇ ਨੇ ਤੇ ਫਿਰ ਜਦੋਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋ ਜਾਂਦਾ ਫਲੱਡ ਗੇਟ ਖੋਲ੍ਹ ਦਿੱਤੇ ਜਾਂਦੇ ਨੇ। ਸੋ ਇੰਨੇ ਸਾਲਾਂ 78 ਸਾਲਾਂ 'ਚ ਸਰਕਾਰ ਨੇ ਹੁਣ ਆਜ਼ਾਦੀ ਦੇ ਜਸ਼ਨ ਮਨਾਏ ਨੇ, ਕੋਈ ਦਰਿਆ ਕੋਈ ਨਹਿਰ ਪੱਕੀ ਹੋਈ ਏ? ਲੋਕ ਆਏ ਸਾਲ ਰੁੜਦੇ ਨੇ, ਬੰਨ ਧੁੱਸੀ ਵਾਲੇ ਰੇਤਾ ਦੇ ਬੰਨ ਨੇ ਕਿਤੇ ਨਾ ਕਿਤੋਂ ਟੁੱਟ ਜਾਂਦੇ ਨੇ। ਕੀ ਕਹਿਣਾ ਚਾਹੋਗੇ?
ਸਰਕਾਰ ਅਜੇ ਤੱਕ ਇਹ ਦੱਸ ਹੀ ਨਹੀਂ ਸਕੀ ਵੀ ਦਰਿਆ ਕਿਹਦਾ ਹੈ, ਪਾਣੀ ਉਹ ਕਿਹਦਾ ਹੈ। ਸਭ ਤੋਂ ਵੱਡਾ ਸਵਾਲ ਹੈ।
ਦਰਿਆ ਦੀ ਮਾਲਕੀ ਕਿੱਥੇ ਹੈ?
ਮਾਲਕੀ ਕਿੱਥੇ ਆ? ਉਸ ਤੋਂ ਬਾਅਦ ਜਿਹੜੇ ਡੁੱਬ ਗਏ ਉਹ ਇਹ ਨਹੀਂ ਦੱਸਦੇ ਸਰਕਾਰ ਕੌਣ ਡੁੱਬੇ। ਸਰਕਾਰ ਨੇ ਅਜੇ ਤੱਕ ਇਹ ਨਹੀਂ ਦੱਸਿਆ ਕਿਸਾਨ ਡੁੱਬਿਆ ਹੈ, ਇਨਸਾਨ ਡੁੱਬਿਆ ਹੈ, ਜਾਂ ਕਿਰਤੀ ਲੋਕ ਡੁੱਬਿਆ ਹੈ, ਜਾਂ ਦੁਕਾਨਦਾਰ ਡੁੱਬਿਆ ਸਰਕਾਰ ਨੇ ਅਜੇ ਤੱਕ ਵੇਰਵਾ ਨਹੀਂ ਦਿੱਤਾ ਕਦੇ ਵੀ ਡੁੱਬਿਆ ਕੌਣ ਆ।
ਜੀ।
ਦੂਜੀ ਗੱਲ, ਡੁੱਬੇ ਤਾਂ ਡੁੱਬ ਗਏ, ਸਰਕਾਰ ਨੇ ਦਿੱਤਾ ਕੀ? ਪਹਿਲੀ ਗੱਲ ਤਾਂ ਸਾਡੀ ਮਾਲਕੀ ਨਹੀਂ ਬਣੀ।
ਨਾ ਤਾਂ ਪਾਣੀ ਤੇ ਸਾਡੀ ਮਾਲਕੀ ਆ, ਨਾ ਸਾਡੀ ਜ਼ਮੀਨਾਂ ਤੇ ਮਾਲਕੀ। ਜਦੋਂ ਕਿ ਮਾਲਕ ਹੈਗੇ ਅਸੀਂ ਇਸ ਚੀਜ਼ ਦੇ, ਸਰਕਾਰ ਨੇ ਸਾਨੂੰ ਮਾਲਕੀ ਨਹੀਂ ਦਿੱਤੀ। ਮਾਲਕ ਅਸੀਂ ਪਾਣੀ ਦੇ ਆ, ਕਿਉਂਕਿ ਸਾਡੇ ਖੇਤਾਂ ਵਿੱਚ ਦੀ, ਸਾਡੇ ਵਾਹਣਾਂ ਵਿੱਚ ਦੀ, ਸਾਡੀਆਂ ਜ਼ਮੀਨਾਂ ਵਿੱਚ ਦੀ ਇਹ ਪਾਣੀ ਦਰਿਆ ਦਾ ਵਹਿਣ ਚੱਲਦਾ। ਸਰਕਾਰ ਦੀ ਜ਼ਮੀਨ ਨਹੀਂ, ਜੇ ਸਰਕਾਰ ਦੀ
ਰਿਪੇਰੀਅਨ ਲਾ ਮੁਤਾਬਕ ਜਿਹੜੀ ਕਿ ਸੂਬਾ ਹੜ੍ਹਾਂ ਦੀ ਮਾਰ ਝੱਲਦਾ, ਉਹ ਪਾਣੀ ਦਾ ਮਾਲਕ ਹੈ।
ਸਾਰੇ ਮਾਲਕ ਆ ਜੀ। ਜਿੱਥੋਂ ਦੀ ਜੇ ਪੰਜਾਬ ਹੀ ਦਰਿਆ ਜਾਂਦਾ, ਪੰਜਾਬ ਉਹਦਾ ਮਾਲਕ ਆ। ਜੇ ਪੰਜਾਬ ਵਿੱਚ ਦੋ ਦਰਿਆ ਚੱਲਦੇ, ਪੰਜਾਬ ਦੋਵਾਂ ਦਰਿਆਵਾਂ ਦਾ ਮਾਲਕ ਆ। ਜੇ ਤਿੰਨ ਚੱਲਦੇ, ਤਿੰਨਾਂ ਦਾ ਮਾਲਕ ਆ। ਸਾਡੀ ਵੰਡ ਕਾਣੀ ਕਰਕੇ ਪਾਣੀ ਦੀ, ਪਾਣੀ ਰਾਜਸਥਾਨ ਨੂੰ ਕਿਉਂ ਜਾਂਦਾ? ਵੀ ਆ ਸਾਡੀ ਮਾਲਵਾ ਬੈਲਟ ਕਿੰਨੀ ਖੁਸ਼ਕ ਹੋਈ ਪਈ ਆ। ਆ ਟੁੱਡੀ ਸਾਹਿਬ ਨੇ ਦੱਸਿਆ, ਇਹਨਾਂ ਦੇ 250 ਫੁੱਟ ਤੇ ਮੋਟਰਾਂ ਪਾਈਆਂ ਹੋਈਆਂ ਥੱਲੇ, ਤੇ ਸਾਡਾ ਉਹ ਪਾਣੀ ਉਧਰ ਕਿਉਂ ਨਾ ਜਾਵੇ? ਅਸੀਂ ਹੜ੍ਹਾਂ ਦੀ ਮਾਰ ਹੇਠ ਆਈਏ ਹੀ ਨਾ।
ਬਿਲਕੁਲ ਜੀ, ਆਏ ਸਾਲ ਇਹ ਲੋਕ ਰੁੜਦੇ ਨੇ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੀ? ਪੈਲੀਆਂ ਦੇ ਵਿੱਚ ਰੇਤਾ ਆ ਜਾਂਦੀ ਏ। ਇੱਕ ਪਾਸੇ ਸਰਕਾਰਾਂ ਕਹਿੰਦੀਆਂ ਕੁਦਰਤੀ ਆਫਤ ਹੈ, ਜੇ ਕੁਦਰਤੀ ਆਫਤ, ਕੁਦਰਤੀ ਆਫਤ ਨਾਲ ਜ਼ਮੀਨ ਦੇ ਵਿੱਚ ਰੇਤਾ ਆਈ ਏ, ਰੇਤਾ ਚੁੱਕਣ ਦੀ ਪਰਮਿਸ਼ਨ ਨਹੀਂ, ਜੇ ਕੋਈ ਰੇਤਾ ਚੁੱਕਦਾ ਨਾਲ ਹੀ ਪਰਚਾ ਪੈਂਦਾ, ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤੇ ਸਰਦਾਰ ਹਰਪਾਲ ਸਿੰਘ ਜੀ, ਤੁਹਾਡੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਏ ਜੀ।
ਸਾਡਾ ਫਰਜ਼ ਹੈ ਜੀ।
ਧੰਨਵਾਦ ਜੀ, ਤੁਹਾਡਾ ਫਰਜ਼ ਹੈ, ਤੁਸੀਂ ਆਪਦਾ ਫਰਜ਼ ਵੀ ਨਹੀਂ ਨਿਭਾ ਰਹੇ ਜੀ ਸਾਰੇ ਤਾਂ। ਚਲੋ ਫਿਰ ਵੀ ਤੁਹਾਡਾ ਧੰਨਵਾਦ। ਮੈਂ ਆਪਣੀ ਉਗਰਾਹਾਂ ਜਥੇਬੰਦੀ ਦਾ ਬਲਾਕ ਪ੍ਰਧਾਨ ਹਾਂ ਜੀ, ਪੱਟੀ ਤੋਂ, ਪਿੰਡ ਸਭਰਾ ਜੀ ਮੇਰਾ ਇਸ ਵੇਲੇ ਤੁਸੀਂ ਵੇਖ ਲਓ ਜੀ, ਸਭਰਾ ਨੂੰ ਸਾਹਮਣਾ ਜਾ ਕੇ ਇੰਨੀ ਜ਼ਿਆਦਾ ਢਾਹ ਲੱਗੀ ਆ, 15-20 ਦਿਨ ਹੋ ਚੱਲੇ ਆ।
ਜੀ।
ਜਾਂ ਸਾਡੀ ਸੇਵਾਦਾਰ ਬਾਬੇ ਤਾਰਾ ਸਿੰਘ ਦੇ ਜਿਹੜੇ ਸਿੰਘ ਆ, ਬਾਬੇ ਸੁੱਖਾ ਸਿੰਘ ਹੋਣੀ, ਉਹ ਮਦਦ ਕਰ ਰਹੇ ਆ, ਜਾਂ ਜਥੇਬੰਦੀਆਂ ਜਿਹੜੇ ਆ ਸੁਰ ਸਿੰਘ ਵਾਲੀ ਉਹ, ਜਾਂ ਆਮ ਪਬਲਿਕ, ਕੋਈ ਵੀ ਸਰਕਾਰ ਦਾ ਬੰਦਾ ਉੱਥੇ ਨਹੀਂ ਆਇਆ। ਯਕੀਨ ਕਰਿਓ ਜੇ ਜਿਸ ਦਿਨ ਪਹਿਲੇ ਦਿਨ ਢਾਹ ਲੱਗੀ ਆ, ਤੜਕੇ ਤੜਕੇ 7 ਦਾ ਟਾਈਮ ਸੀ, ਕੋਈ ਉੱਥੇ ਮਨੁੱਖ ਜਾ ਰਿਹਾ ਸੀ। ਜਦੋਂ ਪਹਿਲੀ ਢਿੱਗ ਡਿੱਗੀ ਆ ਤੇ ਸੜਕ ਦੀਆਂ ਜਿਹੜੀਆਂ ਇੱਟਾਂ ਹੁੰਦੀਆਂ ਉਹ ਨਾਲ ਡਿੱਗ ਪਈਆਂ, ਜਿਹੜੀਆਂ ਸੜਕ ਦੇ ਪਾਸੇ ਇੱਟਾਂ ਲੱਗੀਆਂ ਹੋਣ। ਇੰਨਾ ਢਾਹ ਨੇ ਦੇਖ ਲਿਆ ਸੀ, ਇੱਕ ਢਾਹ ਢਿੱਗ ਹੋਰ ਡਿੱਗ ਪੈਂਦੀ, ਬੰਨ ਟੁੱਟ ਗਿਆ। ਫੇਰ ਉੱਥੇ ਲਗਾਤਾਰ ਜਿਹੜੀ ਸੰਗਤ ਨੂੰ ਬੁਲਾਇਆ ਗਿਆ ਸਾਰੇ ਸਪੀਕਰਾਂ ਦੇ ਵਿੱਚ, ਤੇ ਉਦੋਂ ਦੇ ਲਗਾਤਾਰ ਸੰਗਤ ਬੀਬੀਆਂ ਬੱਚਿਆਂ ਸਮੇਤ ਲੱਗੇ ਆ। ਅਸੀਂ ਰੁੱਖ ਸੁੱਟ ਸੁੱਟ ਕੇ ਉੱਥੇ ਕਾਇਲ ਹੋ ਗਏ, ਪਤਾ ਨਹੀਂ ਕਿੰਨੇ ਕੁ ਰੁੱਖ ਸੁੱਟੇ, ਕਿੰਨੇ ਕੁ ਤੋੜੇ ਸੁੱਟੇ। ਰਾਤ ਨੂੰ ਮੀਂਹਾਂ ਦੇ ਵਿੱਚ ਵੀ ਲੱਗੇ ਰਹਿੰਦੇ ਆ। ਪਰ ਉੱਥੇ ਜਦੋਂ ਚਲੇ ਗਏ ਅਸੀਂ, ਬੰਨ ਆਪਦੀ ਪੈਲੀ ਬਚਾ ਲਈ। ਉੱਥੇ ਜੋ ਕੁਛ ਸਾਡਾ ਲੱਗਾ ਸਾਰਾ ਸਰਕਾਰ ਦੇ ਖਾਤੇ ਚੱਲ ਜਾਣਾ, ਪੈਸਾ ਸਰਕਾਰ ਨੇ ਪਾ ਦੇਣਾ ਵਾ।
ਪਿਛਲੀ ਵਾਰੀ ਵੀ 23 ਚ ਵੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਪੱਥਰ ਲਾ ਦਿਆਂਗੇ, ਬੰਨ ਸਾਰੇ ਪੱਕੇ ਕਰ ਦਿਆਂਗੇ, ਨੋਜਾਂ ਲਾ ਦਿਆਂਗੇ, ਕੋਈ ਲੱਗੀਆਂ ਨੋਜਾਂ?
ਸਰਦਾਰ ਜੀ, ਤੁਸੀਂ ਸਿਆਣੇ ਜੇ, ਬੰਨ ਇੱਧਰ ਲਾ ਲਾ ਕੇ ਤੇ ਫਿਰੋਜ਼ਪੁਰ ਦੀ ਜਿੰਨੀ ਪੈਲੀ ਸਾਰੀ ਐ ਵੱਟ ਨਾਲ ਵੱਟ ਜੁੜਦੀ, ਸਾਰੀ ਮਾਲਕੀ ਹੈ ਜੀ। ਕਿਤੇ ਇੱਕ ਮਰਲਾ ਵੀ ਜ਼ਮੀਨ ਜਿਹੜੀ ਸਰਕਾਰ ਦੀ ਨਹੀਂ ਦਰਿਆ ਦੀ।
ਤੁਸੀਂ ਬੰਨ ਵੀ ਮਾਲਕੀ ਚ ਨੇ?
ਤੁਸੀਂ ਬੰਨ ਹੀ ਮਾਲਕੀ, ਮਿਲਿਆ ਵੀ ਕੱਖ ਨਹੀਂ ਸਾਨੂੰ।
ਅੱਛਾ।
ਉਹਦਾ ਕੋਈ ਪੈਸਾ ਨਹੀਂ ਮਿਲਿਆ। ਉਹਦੇ ਉੱਤੇ ਸੜਕ ਸਰਕਾਰ ਦੀ ਬਣ ਗਈ, ਰੁੱਖ ਸਰਕਾਰ ਦੇ ਹੋ ਗਏ, ਜੇ ਅਸੀਂ ਵੜਦੇ ਸਾਡੇ ਪਰਚਾ ਹੁੰਦਾ ਵਾ। ਪੈਸਾ ਸਾਨੂੰ ਮਿਲਿਆ ਕੋਈ ਨਹੀਂ। 8-8 ਕਨਾਲ ਦੇ ਸਾਡੇ ਕਿੱਲੇ ਪੂਰੇ ਆ। ਰੇਤ ਜੇ ਕੱਢੀ ਜਾਂਦੀ ਆ, ਧੱਕੇ ਨਾਲ ਕੱਢੀ ਜਾਂਦੀ ਆ। ਸਾਡੀਆਂ ਜ਼ਮੀਨਾਂ ਹੁਣ ਉੱਥੇ ਸਾਡੇ ਜੀ ਇੱਕ ਕੈਪਟਨ ਆ, ਉਹਦੇ ਲਾਗੇ ਪੈਲੀ 12 ਕਿੱਲੇ, ਉਹਨੇ ਸਾਰੀ ਜ਼ਿੰਦਗੀ ਆਪਦੀ ਫੌਜ ਚ ਲਾਤੀ ਆ। 12 ਕਿੱਲੇ ਉਹਨੇ ਜ਼ਮੀਨ ਬਣਾਈ, ਉੱਤੇ ਮਿੱਟੀ ਪਵਾਈ, ਉਹਦੇ ਨਾਲ ਜੋੜ ਕੇ ਖੱਡਾ ਲਾ ਦਿੱਤਾ, 20 25 25 ਫੁੱਟ ਨੀਵਾਂ ਕਰ ਦਿੱਤਾ। ਜੇ ਅਸੀਂ ਉੱਤੇ ਢਾਉਣ ਆਉਂਦੇ ਨੇ ਬੰਦੇ ਨੂੰ ਵੀ ਖੱਡਾ ਨਾ, ਇਹਦੀ ਜ਼ਮੀਨ ਖਰਾਬ ਹੋ ਜੂਗੀ। 5-5 ਹਜ਼ਾਰ ਬੰਦਾ ਪੁਲਿਸ ਦਾ ਆਉਂਦਾ ਰਿਹਾ ਜੀ। ਹੁਣ ਨਾ ਕੋਈ ਪੁਲਿਸ ਵਾਲਾ ਆਉਂਦਾ, ਨਾ ਉੱਥੇ ਕੋਈ ਡੀਸੀ ਆਉਂਦਾ, ਨਾ ਉੱਥੇ ਕੋਈ ਐਸਐਸਪੀ ਆਉਂਦਾ।
ਅੱਛਾ, ਬਦਲਾਅ ਵਾਲੀ ਸਰਕਾਰ ਦੇ ਵਿੱਚ, ਆਮ ਆਦਮੀ ਸਰਕਾਰ 'ਚ ਇੰਨਾ ਧੱਕਾ?
ਸਰ, ਤੁਸੀਂ ਖੁਦ ਹੀ ਵੇਖਣ ਡਏ ਜੇ, ਅਸੀਂ ਹੁਣ ਕੀ ਕਰੀਏ? ਪਰ ਚਲੋ ਪਤਾ ਨਹੀਂ ਜਿਹੜੇ ਅੱਗੇ ਆਏ, ਮੈਨੂੰ ਤਾਂ ਲੱਗਦਾ ਉਹ ਵੀ ਇਹੋ ਜਿਹੇ ਹੋਣੇ ਆ। ਹੁਣ 70 80 ਸਾਲ ਹੋ ਗਏ ਸਾਡਾ ਦੇਸ਼ ਆਜ਼ਾਦ ਹੋਏ ਨੂੰ, ਉਦੋਂ ਦਾ ਸਾਡੇ ਨਾਲ ਧੱਕਾ ਹੋ ਰਿਹਾ। ਸਾਡੀਆਂ ਜ਼ਮੀਨਾਂ 'ਤੇ ਜੋਰਾ ਜਰਬੀ ਪਾਣੀ ਪਾਇਆ ਜਾ ਰਿਹਾ। ਜੇ ਇਹਨੂੰ ਪੁੱਟ ਕੇ ਨਹਿਰ ਦੀ ਸ਼ਕਲ ਦੇ ਵਿੱਚ 4 ਗੁਣਾ ਸਾਨੂੰ ਪੈਸੇ ਦਿੱਤੇ ਜਾਣ, 12.5 ਲੱਖ ਰੁਪਇਆ ਸਰਕਾਰੀ ਰੇਟ ਆ, ਅਸੀਂ ਨੇ ਸਾਨੂੰ ਉਸੇ ਨਾਲ 4 ਗੁਣਾ ਨਾ ਦੇ ਦੇਣ।
ਠੀਕ ਹੈ।
52 53 ਹਜ਼ਾਰ ਲੱਖ ਰੁਪਇਆ ਬਣਦਾ ਕਿੱਲੇ ਦਾ। ਸਾਨੂੰ ਰਿਪੇਅਰ ਕਰ ਦੇਣ, ਵਿੱਚੋਂ 10 15 ਕਿੱਲੇ ਚੌੜੀ ਰੱਖ ਕੇ ਉਹਨਾਂ ਨੂੰ ਪੈਸੇ ਦੇ ਦੇਣ, ਉਹਦੀ ਨਹਿਰ ਦੀ ਸ਼ਕਲ ਬਣਾ ਦੇਣ, ਨਾਲੇ ਰੇਤ ਵੇਚਣ ਉਹ ਤੋਂ, ਨਾਲੇ ਮੱਛੀ ਵੇਚਣ, ਨਾਲੇ ਉਹ ਤੋਂ ਨਹਿਰਾਂ ਤੋਂ ਪਾਣੀ ਦੇਣ, ਸਾਤੋਂ ਮਾਮਲਾ ਲੈਣ, ਸਾਤੋਂ ਪੈਸੇ ਲੈਣ।
ਬਿਲਕੁਲ ਬਿਲਕੁਲ।
ਦੇਣਾ ਲੈਣਾ ਕੱਖ ਨਹੀਂ, ਬਸ ਧੀਆਂ ਪੁੱਤ ਲੱਕੜ ਦੇ ਬਣਾ ਕੇ ਰੱਖੇ ਉਹਨਾਂ ਨੇ, ਉਹ ਦੇਣੇ ਸਾਨੂੰ ਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੇ? ਕਹਿੰਦੇ ਵੀ ਕੇਵਲ ਗੱਲਾਂ ਦਾ ਕੜਾਹ ਬਣਾ ਕੇ ਖਵਾ ਦਿੰਦੇ ਨੇ ਲੋਕਾਂ ਨੂੰ, ਇਹ ਕਹਿ ਰਹੇ ਨੇ ਵੀ ਲੱਕੜ ਦੇ ਮੁੰਡੇ ਦਿੰਦੇ ਸਰਕਾਰਾਂ।
ਪ੍ਰਧਾਨ ਜੀ, ਬਿਲਕੁਲ ਇਹ ਸਹੀ ਗੱਲ ਆ ਜੋ ਪ੍ਰਧਾਨ ਜੀ ਨੇ ਗੱਲ ਆਖੀ ਆ। ਸਾਨੂੰ ਤਾਂ ਅਜੇ ਤੱਕ ਇਹ ਨਹੀਂ ਪਤਾ ਲੱਗਾ, ਕੁਝ ਚੈਨਲ ਵਾਲੇ ਤੇ ਕੁਝ ਸਰਕਾਰ ਦੇ ਨੁਮਾਇੰਦੇ ਜਿਹੜੇ ਲੀਡਰ ਆ, ਉਹ ਅਜੇ ਤੱਕ ਇਹ ਕਹਿੰਦੇ ਆ ਵੀ ਪਾਣੀ ਹੈਡ ਤੋਂ ਜਿਹੜਾ ਉਹ ਅਗਲੇ ਬੰਨੇ ਪਾਕਿਸਤਾਨ ਨੂੰ ਜਾਂਦਾ ਵਾ।
ਹਾਂ,
ਸਾਡੇ ਹੈਡ ਤੋਂ ਲੈ ਕੇ ਫਿਰੋਜ਼ਪੁਰ ਦੇ ਵਿੱਚ ਵਿੱਚ 25-30 ਪਿੰਡ ਆ ਜਿਹੜੇ ਸਾਡੇ ਇੱਥੇ ਇੰਨੇ ਏਰੀਏ ਦੇ ਵਿੱਚ ਹੀ ਆ, ਜਿਹੜੇ ਬਿਲਕੁਲ ਪ੍ਰਭਾਵਿਤ ਹੋਣ ਡਏ।
ਜ਼ਿਆਦੇ ਨੇ ਬਿਲਕੁਲ ਸਰ।
ਤੁਹਾਨੂੰ ਪਤਾ ਵੀ ਜ਼ਮੀਨਾਂ ਜਿਹੜੀਆਂ ਉਹ ਕਿੰਨੀ ਵਾਰਾਂ ਢਹਿ ਗਈਆਂ ਤੇ ਕਿੰਨੀ ਵਾਰਾਂ ਰੇਤਾ ਪੈ ਗਈ ਆ। ਉਹਦਾ ਹੱਲ ਤਾਂ ਸਾਨੂੰ ਦੇਣਾ ਕੀ ਆ, ਸਾਨੂੰ ਉਹਦਾ ਮੁਆਵਜ਼ਾ ਤਾਂ ਦੇਣਾ ਕੀ ਆ। ਸਾਨੂੰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ। ਵੀ ਅਸੀਂ ਇਹੋ ਗੱਲ ਕਰਦੇ ਆ ਵੀ ਸਰਕਾਰ ਜਿਹੜੀ ਆ, ਸਰਕਾਰਾਂ ਕਾਹਦੇ ਵਾਸਤੇ ਬਣਦੀਆਂ?
ਉਲਟਾ ਤੁਹਾਨੂੰ ਭੰਡਿਆ ਜਾਂਦਾ ਰੋਡ ਤੋਂ, ਜਿਹੜੇ ਲੋਕ ਲੰਘਦੇ ਉਹ ਕਹਿੰਦੇ ਦਰਿਆ ਦੇ ਕਬਜ਼ਾ ਕਰੀ ਬੈਠੇ।
ਕਬਜ਼ਾ ਕਰੀ ਬੈਠੇ ਆ। ਦੂਜੀ ਗੱਲ ਇਹ ਗੱਲ ਕਹਿੰਦੀ ਆ ਵੀ ਇਹ ਸੜਕਾਂ ਰੋਕਦੇ ਆ, ਇਹ ਧਰਨੇ ਦਿੰਦੇ ਆ। ਅਸੀਂ ਕਰੀਏ ਤੇ ਕਰੀਏ ਕੀ? ਸਾਡੀ ਮਾਲਕੀ ਜ਼ਮੀਨਾਂ, ਅਸੀਂ ਇੱਥੋਂ ਜਾਈਏ ਕਿਹੜੇ ਬੰਨੇ ਨੂੰ? ਸਾਨੂੰ ਸਾਡੀ ਸਰਕਾਰ ਜਿਹੜੀ ਇਹ ਜ਼ਮੀਨ ਵਿੱਚ ਕਵੈਰ ਕਰਕੇ 1.5 ਕਿਲੋਮੀਟਰ ਦਾ ਵਿੱਚ ਗੈਪ ਰੱਖੇ, ਉਹਦੇ ਵਿੱਚ ਦਰਿਆ ਦੇ ਵਿੱਚ ਉਹ ਰੇਤਾ ਜਿਹੜੀ ਆ ਉਹ ਵੇਚੇ। ਅੱਜ ਤੋਂ ਮੈਂ ਗੱਲ ਕਰਾਂ 40 ਸਾਲ ਪਹਿਲਾਂ ਦੀ, ਘੱਟ ਤੋਂ ਘੱਟ 40 ਫੁੱਟ ਦਰਿਆ ਨੀਵਾਂ ਸੀਗਾ। ਅੱਜ ਇਹ ਦਰਿਆ ਜਿਹੜਾ ਪਿੱਛੋਂ ਜਿਵੇਂ ਜਿਵੇਂ ਮਤਲਬ ਪਾਣੀ ਆਉਂਦਾ, ਹਰ ਫਲੱਡ ਆਉਂਦਾ ਵਾ, ਇਹ ਦਰਿਆ ਉੱਚਾ ਹੁੰਦਾ ਜਾਂਦਾ ਵਾ ਤੇ ਜਿਵੇਂ ਜਿਵੇਂ ਉੱਚਾ ਹੁੰਦਾ ਜਾਂ ਜ਼ਮੀਨਾਂ ਨੀਵੀਆਂ ਹੁੰਦੀਆਂ ਜਾਂਦੀਆਂ ਤੇ ਲੋਕ ਜਿਹੜੇ ਪ੍ਰਭਾਵਿਤ ਹੋਣ ਡਏ ਆ। ਵੇਖੋ ਜਾ ਕੇ ਤੁਸੀਂ ਅੱਜ ਵੀ ਸਾਡੇ ਆ ਜਿੰਨੇ ਹੈਡ ਤੋਂ ਜਿੰਨੇ ਪਿੰਡ ਆ, ਜਾ ਕੇ ਵੇਖੋ ਕੀ ਬਣਿਆ ਪਿਆ, ਕਿਸ਼ਤੀਆਂ ਮਤਲਬ ਛੱਡਣ ਵਾਲੀ ਗੱਲ ਹੋਈ ਪਈ ਆ। ਅਸੀਂ ਬਹੁਤ ਦੁਖੀ ਆ, ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਆ ਵੀ ਹਾਂਜੀ, ਇੱਕ ਜਿਹੜਾ ਮੁਆਵਜ਼ਾ ਸਾਨੂੰ ਦੇਣਾ 4000 ਮਤਲਬ ਲਾਉਣ ਦਾ ਝੋਨਾ ਲੈਣ ਡਏ ਆ, 2000 ਉਹਦੀ ਲਵਾਈ ਤੇ ਮਤਲਬ ਉਹਦੀ ਦਵਾਈ ਦੇ ਪੈਣ ਡਿਆ ਵਾ, 6700 ਰੁਪਈਆ ਸਾਨੂੰ ਦਿੱਤਾ।
ਅੱਜ ਮੀਟਿੰਗ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ। ਅੱਛਾ ਜੀ,
ਉਹਦੇ ਨਾਲ ਕੀ ਕਿਸਾਨ ਦਾ ਬਣੂਗਾ ਦੱਸੋ ਸਾਨੂੰ?
ਹੁਣ ਤੱਕ 30-40 ਹਜ਼ਾਰ ਖਰਚਾ ਆ ਜਾਂਦਾ।
ਤੇ ਜ਼ਮੀਨਾਂ ਸਾਡੀਆਂ ਜਿਹੜੀਆਂ ਵਾ, ਜਿਹੜੀਆਂ ਖਰਾਬ ਹੋਈਆਂ, ਉਹ ਪੁੱਛ ਕੇ ਵੇਖੋ ਉਹਨਾਂ ਜ਼ਿਮੀਂਦਾਰਾਂ ਨੂੰ ਜਾ ਕੇ, ਲੋਕਾਂ ਨੇ ਜ਼ਮੀਨਾਂ ਵੇਚ ਕੇ, ਕਿਸੇ ਨੇ ਪਹੂ ਵੇਚੇ, ਕਿਸੇ ਨੇ ਕੁਛ ਵੇਚਿਆ, ਕੁਛ ਸਮਾਜ ਸੇਵੀ ਜਥੇਬੰਦੀਆਂ ਨੇ ਉਹਨਾਂ ਦੀ ਸੇਵਾ ਕੀਤੀ ਆ। ਉਹਦੇ ਵਿੱਚ ਉਹ ਜ਼ਮੀਨਾਂ ਮਸਾਂ ਉਹਨਾਂ ਨੇ ਪੂਰੀਆਂ ਹੋਈਆਂ ਜੇ ਤੇ 23 ਦੇ ਵਿੱਚ ਖਰਾਬ ਹੋਈਆਂ, 24 ਦੇ ਵਿੱਚ ਲੰਘਿਆ ਤੇ 25 ਦੇ ਵਿੱਚ ਫੇਰ ਆ ਜਾ ਕੇ ਵੇਖੋ ਪਾਣੀ ਦਾ ਕੀ ਹਾਲ ਹੋਣ ਡਿਆ ਜੀ। ਇਸ ਕਰਕੇ ਅਸੀਂ ਅੱਜ ਦੀ ਜਿਹੜੀ ਮੀਟਿੰਗ ਆ, ਇਹਦੇ ਵਿੱਚ ਸਾਰੇ ਅਸੀਂ ਜਿੰਨੇ ਮਤਲਬ ਸੂਬਾ ਪ੍ਰਧਾਨ ਪੰਜਾਬ ਦੇ ਆ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ, ਸਮਾਜ ਸੇਵੀ ਜਥੇਬੰਦੀਆਂ ਨੂੰ, ਹੋਰ ਵੀ ਜਿੰਨੇ ਮਤਲਬ ਸਾਡੇ ਸਮਾਜ ਸੇਵੀ ਇੱਥੇ ਪੰਜਾਬ ਦੇ ਵਿੱਚ ਰਹਿਣ ਵਾਲੇ ਵੀਰ ਆ, ਅਸੀਂ ਉਹਨਾਂ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਉਹ ਇੱਕ ਇਹੋ ਜਿਹੀ ਕਮੇਟੀ ਬਣਾਈ ਜਾਵੇ ਜਿਹੜੀ ਸਾਡਾ ਇਹ ਮਸਲਾ ਹੱਲ ਕਰਾਵੇ, ਤੇ ਜੇ ਨਹੀਂ ਤੇ ਇਹ ਤਾਂ ਲੋਕ ਜਿਹੜੇ ਆ ਮਤਲਬ ਤੁਹਾਨੂੰ ਪਤਾ ਹੀ ਆ ਵੀ ਬਰਬਾਦ ਹੋਏ ਪਏ ਆ। ਕੋਈ ਵਿਚਾਰਾ ਕੰਮ ਪਿੰਡ ਛੱਡ ਕੇ ਕਦੇ ਰਹਿਣ ਡਿਆ, ਕੋਈ ਕਦੇ ਰਹਿਣ ਡਿਆ। ਜ਼ਮੀਨਾਂ ਜਿਹੜੀਆਂ ਬੋਰ ਲੋਕਾਂ ਦੇ ਮੋਟਰਾਂ ਜਿਹੜੀਆਂ ਉਹ ਵਿੱਚੇ 23 ਵਾਲੇ ਦੇ ਵਿੱਚ ਰਹੀਆਂ, 88 ਵਾਲੇ ਦਾ ਤੁਹਾਨੂੰ ਪਤਾ ਵੀ ਕੀ ਹਾਲ ਬਣਿਆ ਹੈਗਾ। ਇਸ ਕਰਕੇ ਬੇਨਤੀ ਆ ਵੀ ਅਸੀਂ ਇਹ ਗੱਲ ਕਹਿੰਦੇ ਆ ਵੀ ਸਰਕਾਰ ਇਹਨੂੰ ਖੁਲਾਈ ਕਰਕੇ ਇਹਦਾ ਦੋ ਬੰਨੀ ਪੱਥਰ ਲਾ ਕੇ ਇਹਨੂੰ ਨਾ ਹੀ ਮੁਆਵਜ਼ਾ ਮੰਗਦੇ ਆ ਤੇ ਨਾ ਇਹਨਾਂ ਦੇ ਮੁਆਵਜ਼ੇ ਦੇ ਨਾਲ ਸਾਡਾ ਕੁਝ ਬਣਦਾ ਵਾ। ਤੇ ਇਸ ਕਰਕੇ ਅਸੀਂ ਬੇਨਤੀ ਸਾਰਿਆਂ ਨੂੰ।
ਹੜ੍ਹ ਪੀੜਤ ਕਮੇਟੀ ਲੰਮੇ ਸਮੇਂ ਤੋਂ ਹੜ੍ਹਾਂ ਦੀ ਇਹ ਜਿਹੜੇ ਪ੍ਰਭਾਵਿਤ ਲੋਕ ਨੇ ਉਹਨਾਂ ਦੀ ਮੰਗ ਉਠਾ ਰਹੀ ਹੈ। ਤੁਸੀਂ ਅੱਜ ਜਥੇਬੰਦੀਆਂ ਸਾਰੀਆਂ ਇੱਕ ਮਤ ਜਿਹਨਾਂ ਸਾਥ ਦੇ ਰਹੇ ਹੋ ਸਾਰੇ?
ਹਾਂਜੀ, ਅਸੀਂ ਸਾਰੇ ਇਹ ਦੇਣ ਨੂੰ ਤਿਆਰ ਆ ਜੀ, ਅਸੀਂ ਸਾਰੇ, ਕਿਉਂਕਿ ਜਿਹੜਾ ਕੋਈ ਵੀ ਇਨਸਾਨ ਆ, ਉਹ ਜਿਹੜੀ ਨੁਕਸਾਨ ਕਿਸੇ ਦਾ ਵੀ ਭਰਾ ਦਾ ਹੁੰਦਾ, ਸਾਡਾ ਨਾ ਹੋਵੇ, ਅਸੀਂ ਉਹਨਾਂ ਦੇ ਨਾਲ ਖਲੋਣ ਦਾ ਸਾਡਾ ਫਰਜ਼ ਬਣਦਾ ਵਾ। ਇਹ ਸਾਡਾ ਮੁੱਢਲਾ ਫਰਜ਼ ਆ ਵੀ ਜੇ ਕਿਸੇ ਦਾ ਵੀ ਨੁਕਸਾਨ ਹੁੰਦਾ ਤੇ ਇਹਦੇ ਵਿੱਚ ਦਾ ਕਿੰਨੇ ਪਿੰਡ ਪ੍ਰਭਾਵਿਤ ਹੋਣ ਡਏ ਆ, ਜਿਹਦੇ ਵਿੱਚ ਸਾਡੇ ਲੋਕ ਜਿਹੜੇ ਆ ਵਿਚਾਰੇ, ਅਸੀਂ ਤੁਹਾਨੂੰ ਦੁੱਖ ਨਹੀਂ ਦੱਸ ਸਕਦੇ ਉਹਨਾਂ ਲੋਕਾਂ ਦਾ। ਘਰ ਦੇ ਵਿੱਚ ਚਾਹ ਮਿੱਠਾ ਨਹੀਂ ਹੈਗਾ, ਘਰ ਦੇ ਵਿੱਚ ਉਹਨਾਂ ਦੇ ਬੱਚਿਆਂ ਦੇ ਕੱਪੜੇ ਨਹੀਂ ਹੈਗੇ, ਪੱਠਾ ਪਾਉਣ ਨੂੰ ਨਹੀਂ ਹੈਗਾ, ਤੇ ਉਹ ਲੋਕ ਜਿਹੜੇ ਆ ਜਾ ਕੇ ਵੇਖੋ ਕਿਵੇਂ ਉੱਥੇ ਬੈਠੇ ਆ। ਮਤਲਬ ਇਸ ਕਰਕੇ ਅਸੀਂ ਆਨੇ ਆ ਵੀ ਅਸੀਂ ਉਹਨਾਂ ਦਾ ਸਾਥ ਵੀ ਦਿਆਂਗੇ ਤੇ ਅਸੀਂ ਉਹਨਾਂ ਦੇ ਨਾਲ ਰਲ ਕੇ ਵੀ ਚੱਲਾਂਗੇ। ਅਸੀਂ ਸਾਰਿਆਂ ਨੂੰ ਇਹ ਇਸੇ ਕਰਕੇ ਪੰਜਾਬ ਦੇ ਜਿੰਨਾ ਵੀ ਸੂਬਾ ਪ੍ਰਧਾਨ ਆ ਉਹਨਾਂ ਨੂੰ ਅਪੀਲ ਕਰਦੇ ਆ ਵੀ ਸਾਰੇ ਇਕੱਤਰ ਹੋ ਕੇ, ਇਕੱਠੇ ਹੋ ਕੇ ਇੱਕ ਕਮੇਟੀ ਬਣਾਈ ਜਾਵੇ ਜਿਹੜੀ ਸਾਡੀ ਵੱਡੇ ਪੱਧਰ ਤੇ ਇਹ ਸਾਡਾ ਮਸਲਾ ਹੱਲ ਕਰਾਵੇ।
ਜੀ ਹਾਂਜੀ, ਕੀ ਕਹਿਣਾ ਚਾਹੁੰਦੇ ਸਰਦਾਰ ਸਾਹਿਬ?
ਪਹਿਲਾਂ ਤਾਂ ਮੈਂ ਜਿੰਨੀਆਂ ਵੀ ਜਥੇਬੰਦੀਆਂ ਅੱਜ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੀ ਕਾਲ ਤੇ ਹਰੀ ਇੱਥੇ ਮੱਖੂਕੇ ਗੁਰਦੁਆਰਾ ਸਾਹਿਬ ਪਹੁੰਚੀਆਂ, ਮੈਂ ਸਾਰੀਆਂ ਜਥੇਬੰਦੀਆਂ ਧੰਨਵਾਦ ਕਰਦਾ ਔਰ ਅਪੀਲ ਵੀ ਕਰਦਾ ਆਪਣੀ ਜਥੇਬੰਦੀ ਵੱਲੋਂ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵੀ 4 ਤਰੀਕ ਨੂੰ ਜਿਹੜਾ ਵਾ ਬਹੁਤ ਵੱਡਾ ਜਿਹੜਾ ਸਾਡਾ ਇਕੱਠ ਹੋਣ ਜਾ ਰਿਹਾ ਵਾ, ਪੰਜਾਬ ਲੈਵਲ ਦਾ ਜੀ।
ਪੰਜਾਬ ਲੈਵਲ ਦਾ ਇਕੱਠ ਹੈ ਜੀ? ਅੱਛਾ।
ਹਰੀਕੇ ਦਾਣਾ ਮੰਡੀ। ਸਾਰੀਆਂ ਜਥੇਬੰਦੀਆਂ ਨੂੰ ਆਹ ਸਾਡੀ ਅਪੀਲ ਹੈ, ਕਿਉਂਕਿ ਜਿਹੜੇ ਹੜ੍ਹ ਪੀੜਤ ਕਿਸਾਨ ਨੇ ਸਾਡੇ, ਇਹ ਪੂਰੇ ਪੰਜਾਬ ਦੇ ਵਿੱਚ 8-9 ਜ਼ਿਲ੍ਹਿਆਂ ਦੇ ਵਿੱਚ ਨੇ, ਪਰ ਪੰਜਾਬ ਸਰਕਾਰ ਅਜੇ ਵੀ ਸੁੱਤੀ ਹੈ। ਜਦੋਂ ਤੋਂ ਵੀ ਸਰਕਾਰਾਂ ਹੋਂਦ ਚ ਆਈਆਂ ਹੈ, ਇਹਨਾਂ ਨੂੰ ਸੋਚਣਾ ਚਾਹੀਦਾ ਸੀ ਵੀ ਅੱਧਾ ਪੰਜਾਬ ਤਾਂ ਪਾਣੀ 'ਚ ਡੁੱਬਿਆ ਫਿਰਦਾ ਤੇ ਇਸ ਪੰਜਾਬ ਜਿਹੜੇ ਹੜ੍ਹ ਪੀੜਤ ਲੋਕ ਨੇ, ਇਹਨਾਂ ਦੀ ਇਹਨਾਂ ਸਰਕਾਰਾਂ ਨੇ ਗੱਲ ਨਹੀਂ ਉਠਾਈ। ਅਸੀਂ ਇਸ ਕਰਕੇ ਸਾਡੇ ਸਟੇਟ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਨੇ ਰਾਬਤਾ ਸਾਰੀਆਂ ਜਥੇਬੰਦੀਆਂ ਨਾਲ ਕਰ ਚੁੱਕੇ ਆ ਔਰ ਜਥੇਬੰਦੀਆਂ ਦਾ ਬਹੁਤ ਵੱਡਾ ਸਹਿਯੋਗ ਵੀ ਸਾਨੂੰ ਮਿਲਿਆ ਹੈ। ਆਉਣ ਵਾਲੇ ਦਿਨਾਂ 'ਚ ਅਸੀਂ ਵੱਡਾ ਸੰਘਰਸ਼ ਕਰਾਂਗੇ ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ।
ਜੀ, ਹਰੇਕ ਜਥੇਬੰਦੀ ਦੇ ਆਗੂ ਸਾਹਿਬਾਨ ਨੇ ਇਹੋ ਕਿਹਾ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅਖੀਰ?
ਮੈਂ ਛੋਟੀ ਜਿਹੀ ਗੱਲ ਇੱਕ ਰਹਿ ਗਿਆ ਸੀ, ਤੁਹਾਨੂੰ ਮੈਂ ਦੱਸਾਂ ਤੇ ਤੁਹਾਡੇ ਵੀ ਸ਼ਾਇਦ ਲੂੰ ਕੰਡੇ ਹੋ ਜਾਣਗੇ ਜੀ।
ਅੱਛਾ ਜੀ।
ਇੱਕ ਤੇ ਸਾਡੇ ਪਿੰਡ ਵੱਜਦਾ ਜੀ ਘੁੱਲੇ ਵਾਲਾ।
ਅੱਛਾ ਜੀ।
ਉਹਦੇ 800 ਕਿੱਲਾ ਜ਼ਮੀਨ ਹੈ ਜੀ। ਸਾਡੇ ਬਜ਼ੁਰਗ ਦੱਸਦੇ ਹੁੰਦੇ ਵੀ ਏਡਾ ਸਰੀ ਸੀ ਉਹ, ਜਦੋਂ ਹਾਈਟ ਨਹੀਂ ਵੱਜਾ, ਵੀ ਸਾਰੇ ਲੋਕ ਜਿਹੜੇ ਸਿਆਲ ਦੇ ਵਿੱਚ ਦਾਣੇ ਘੁੱਲੇ ਵਾਲੇ ਲਿਆਉਂਦੇ ਹੁੰਦੇ। 40 ਏਕੜ ਤੋਂ ਜ਼ਮੀਨ ਕਿਸੇ ਕੇ ਘਰ ਦੀ ਘੱਟ ਨਹੀਂ।
ਅੱਛਾ ਜੀ।
ਤੇ ਜਦੋਂ ਤੋਂ ਲਾ ਕੇ ਹੈਡ ਵੱਜ ਗਿਆ, ਉਹ ਦਰਿਆ 'ਚ ਆ ਗਏ, ਉਦੋਂ ਤੋਂ ਲਾ ਕੇ ਉਹ ਕੰਗਾਲ ਹੋਇਆ ਜੀ, ਮੰਗ ਕੇ ਖਾਣ ਵਾਲੀ ਗੱਲ ਪਈ। 40 40 ਜ਼ਮੀਨਾਂ ਕਿੱਲੇ ਉਹਨਾਂ ਕੋਲ ਮਾਲਕੀ ਅੱਜ ਵੀ ਆ, ਪਰ ਹੁੰਦਾ ਹੀ ਕੱਖ ਨਹੀਂ। ਰੇਤ ਚੁੱਕਦੇ ਆ, ਉਹਨਾਂ ਨੇ ਘੜੁੱਕੇ ਬਣਾਏ ਤੇ ਚੋਰੀ ਰਾਤ ਨੂੰ ਵੇਚ ਕੇ ਆਉਂਦੇ, ਜਿੱਦਣ ਪੁਲਿਸ ਵਾਲੇ ਵੇਖ ਲੈਂਦੇ ਉਹਨਾਂ ਦੇ ਪਰਚਾ ਕਰ ਦਿੰਦੇ ਆ। ਤੇ ਉਹਨਾਂ ਦੇ ਕੋਲ ਨਾ ਪੱਠਾ ਨਾ ਡੱਕਾ, ਸਿਰਫ ਤੇ ਸਿਰਫ ਰੇਤਾ ਤੇ ਦਰਿਆ ਵਗਣ ਡਿਆ, ਉੱਥੇ ਹੀ ਦਰਿਆ ਵਗੀ ਜਾਂਦਾ।
ਸਰਕਾਰ ਦਾ ਧੱਕਾ ਕਹਿ ਦਈਏ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਹ ਰਾਜੀ ਸਭਰਾ ਜੀ ਇਸੇ ਤਰ੍ਹਾਂ, ਇਸੇ ਤਰ੍ਹਾਂ ਘੜੋਮਨੀ ਪਿੰਡ, ਸਭਰਾ ਦਾ ਕਾਫੀ ਇਲਾਕਾ, ਫਿਰੋਜ਼ਪੁਰ ਦਾ। ਮੈਂ ਤੁਹਾਨੂੰ ਕੀ ਦੱਸਾਂ ਜੀ, ਇੰਨਾ ਵੱਡਾ ਨੁਕਸਾਨ ਕਿਸਾਨਾਂ ਦਾ, ਸਾਡਾ ਤੇ ਲੱਕ ਵਿੱਚੋਂ ਢਿੱਡ ਵਿੱਚੋਂ ਖਾਧਾ ਪਿਆ ਜੀ। ਅਸੀਂ ਤੇ ਬਹੁਤ ਮੰਦਾ ਹਾਲ ਆ ਜੀ, ਇਹਦਾ ਜੇ ਕੋਈ ਪੱਕਾ ਇਲਾਜ ਨਾ ਹੋਇਆ ਤੇ ਸਾਡੇ ਖੁਦਕੁਸ਼ੀਆਂ ਵਾਲੇ ਬੰਦੇ ਨੂੰ ਗੱਲ ਚਲੇ ਜਾਣੀ ਆ। ਮੈਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਤੇ ਆਪਦੇ ਜੋਗਿੰਦਰ ਸਿੰਘ ਉਗਰਾਹਾਂ ਨੂੰ ਅਪੀਲ ਕਰਦਾ ਵੀ ਇਹਨਾਂ ਦਾ ਸਾਥ ਦਈਏ ਆਪਾਂ।
ਵਾਹ ਜੀ।
ਸਾਡੇ ਵੱਲੋਂ ਸਾਨੂੰ ਉੱਤੋਂ ਹੁਕਮ ਆਵੇ ਤੇ ਅਸੀਂ ਧੂੜਾਂ ਕੱਢ ਦਿਆਂਗੇ, ਪਰ ਉਹਨਾਂ ਦੇ ਹੁਕਮ ਦੀ ਲੋੜ ਅਸੀਂ ਨੇ ਵੀ 4 ਤਰੀਕ ਨੂੰ ਇੱਥੇ ਆ ਕੇ ਬੋਲ ਕੇ ਜਾਣ ਉਹ ਤੇ ਸਾਨੂੰ ਹੁਕਮ ਕਰਕੇ ਜਾਣ। ਬੜੀ ਵੱਡੀ ਜਥੇਬੰਦੀ ਆ, ਧੂੜਾਂ ਪੁੱਟ ਦਿਆਂਗੇ। ਚੰਡੀਗੜ੍ਹ ਜਾਣਾ ਪਿਆ, ਦਿੱਲੀ ਘੇਰਨੀ ਪਈ, ਤੁਹਾਨੂੰ ਪਤਾ ਹੀ ਫਿਰ ਕਿਸ ਤਰ੍ਹਾਂ ਹੀ ਕਰਦੇ ਨੇ।
ਬਿਲਕੁਲ ਜੀ। ਵੇਖੋ, ਅੱਜ ਹੜ੍ਹ ਪੀੜਤ ਕਿਸਾਨਾਂ ਦੇ ਨਾਲ ਖੜਨ ਦੀ ਲੋੜ ਹੈ। ਜਿਵੇਂ ਸਰਦਾਰ ਸਾਹਿਬ ਨੇ ਕਿਹਾ ਵੀ 23 ਵਾਲਾ ਜੀ ਸਾਨੂੰ ਭੁੱਲਿਆ ਨਹੀਂ ਸੀ, ਉਹ ਹੜ੍ਹ ਜਿਹੜਾ ਨੁਕਸਾਨ ਜੇ ਸੀ ਉਹ ਉਹਦੀ ਪੂਰਤੀ ਨਹੀਂ ਸੀ ਹੋਈ ਤੇ ਅੱਜ 25 'ਚ ਫੇਰ ਆ ਗਿਆ। ਇਹ ਫਸਲਾਂ ਨਹੀਂ ਰੁੜੀਆਂ, ਤੁਸੀਂ ਦਰਿਆ ਤੋਂ ਵੇਖ ਸਕਦੇ, ਆਪਾਂ ਕਹਿੰਦੇ ਫਸਲਾਂ ਰੁੜ ਗਈਆਂ, ਇਹ ਕਿਸਾਨਾਂ ਦੇ ਚਾਅ ਰੁੜੇ ਨੇ, ਕਿਸਾਨਾਂ ਦੀਆਂ ਖੁਸ਼ੀਆਂ ਰੁੜੀਆਂ। ਇਹਦੇ ਨਾਲ ਕਿਸੇ ਨੇ ਸੋਚਿਆ ਮੈਂ ਕਰਜ਼ਾ ਲਾਹੂੰਗਾ, ਕਿਸੇ ਨੇ ਕਿਹਾ ਸੀ ਮੈਂ ਕੋਠਾ ਨਵਾਂ ਪਾਊਂਗਾ, ਕਿਸੇ ਨੇ ਕਿਹਾ ਮੋਟਰਸਾਈਕਲ ਲਾਊਂਗਾ, ਕਿਸੇ ਨੇ ਕਿਹਾ ਧੀ ਵਿਆਹੂੰਗਾ, ਕਿਸੇ ਨੇ ਕਿਹਾ ਪੁੱਤ ਵਿਆਹੂੰਗਾ। ਇਹ ਚਾਅ ਵਿੱਚ ਹੀ ਰਹਿ ਗਏ। ਸੋ ਸਰਕਾਰਾਂ ਇਹਨਾਂ ਦੇ ਚਾਵਾਂ ਨੂੰ ਬੂਰ ਨਹੀਂ ਪਾਉਂਦੀਆਂ, ਕੇਵਲ ਕਹਿ ਜਾਂਦੀਆਂ ਪਿਛਲੀ ਵਾਰੀ ਝੇੜ ਕਰ ਗਈਆਂ ਸੀ ਕੁਕੜੀਆਂ ਚੂਚਿਆਂ ਦੀ ਗੱਲ ਕਹਿ ਕੇ, ਤੇ ਮੁਆਵਜ਼ਾ ਸੈਂਟਰ ਵੱਲੋਂ ਜਿਹੜਾ ਆ ਉਹ ਨਹੀਂ ਦਿੱਤਾ ਗਿਆ। ਅੱਜ ਵੀ ਇੱਕ ਪਾਸੇ ਪੰਜਾਬ ਡੁੱਬ ਰਿਹਾ ਹੈ ਤੇ ਇੱਕ ਪਾਸੇ ਸਰਕਾਰ ਜਸ਼ਨ ਦੇ ਮਾਹੌਲ ਦੇ ਵਿੱਚ ਆ ਆਜ਼ਾਦੀ ਦਿਵਸ ਮਨਾਇਆ ਹੈ ਤੇ ਹੁਣ ਵੀ ਆਪਾਂ ਵੇਖਦੇ ਝਾਰਖੰਡ ਦੇ ਵਿੱਚ ਚੋਣ ਪ੍ਰਚਾਰ ਵਿੱਢਿਆ ਹੋਇਆ। ਸੋ ਅੱਜ ਲੋਕਾਂ ਦੇ ਨਾਲ ਖੜਨ ਦੀ ਲੋੜ ਏ। ਇਹ ਸਿਸੋਦੀਆ ਸਾਹਿਬ ਉਹ ਨਾ ਗੱਲ ਕਰਿਆ ਜੇ ਜਿਹੜੀ 27 ਤੁਸੀਂ ਲੋਕਾਂ ਨੂੰ ਚੈਨਲਾਂ ਮੀਡੀਆ ਤੇ ਕਹਿ ਰਹੇ ਜੇ ਸ਼ਾਮ ਦਾਮ ਦੰਡ ਭੇਦ ਝੂਠ ਸੱਚ, ਉਹ ਨਾ ਕਰੋ। ਮਰੇ ਲੋਕਾਂ ਦੇ ਸਿਆਸਤ ਨਾ ਕਰੋ, ਡੁੱਬੇ ਲੋਕਾਂ ਦੇ ਸਿਆਸਤ ਨਾ ਕਰੋ। ਇਹ ਲੋਕ ਡੁੱਬੇ ਹੋਏ ਨੇ, ਬਰਬਾਦ ਹੋਏ ਨੇ, ਇੱਥੇ ਸ਼ਾਮ ਦਾਮ ਦੰਡ ਭੇਦ ਵਾਲੀ ਨੀਤੀ ਨਾ ਅਪਣਾਇਆ ਜੀ। ਸੋ ਸਮਾਜ ਸੇਵੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਏ, ਲੋਕਾਂ ਨੂੰ ਸਰਕਾਰਾਂ ਤੋਂ ਉਨੀ ਆਸ ਨਹੀਂ ਜਿੰਨੀ ਸਮਾਜ ਸੇਵੀਆਂ ਤੋਂ ਏ। ਸੋ ਪਸ਼ੂਆਂ ਦੇ ਚਾਰੇ ਰੁੜ ਗਏ ਨੇ, ਅੱਜ ਨਾ ਕਿਸੇ ਕੋਲ ਤੂੜੀ ਹੈ ਤੇ ਨਾ ਕਿਸੇ ਕੋਲ ਹਰਾ ਚਾਰਾ ਹੈ, ਬੇਜ਼ਬਾਨੇ ਪਸ਼ੂ ਕਿੱਲਿਆਂ ਨਾਲ ਰਿੰਗਦੇ ਪਏ ਨੇ। ਸੋ ਸਮਾਜ ਸੇਵੀਆਂ ਨੂੰ ਬੇਨਤੀ ਹੈ, ਪਿੰਡਾਂ ਦਾ ਜਿਨ੍ਹਾਂ ਦਾ ਜ਼ਿਕਰ ਕੀਤਾ ਇਹਨਾਂ ਨੇ, ਘੜੁੰਮ ਦਾ, ਰਾਜੀ ਸਵਰਾ ਦਾ, ਗੱਟੇ ਦਾ, ਇਹੋ ਜਿਹੇ ਜਿਹੜੇ ਬੰਡਾਲੇ ਤੱਕ ਮੈਨੂੰ ਲੱਗਦਾ ਵੀ ਸੈਂਕੜੇ ਪਿੰਡ ਨੇ। ਸੋ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਸਮਾਜ ਸੇਵੀ ਨੇ, ਜਿਨ੍ਹਾਂ ਦੇ ਪੱਠੇ ਚਾਰੇ ਬਚੇ ਹੋਏ ਨੇ, ਉਹ ਉਹਨਾਂ ਤਾਈਂ ਆਪਣਾ ਮਤਲਬ ਇਹ ਸੇਵਾ ਪਹੁੰਚਦੀ ਕਰਨ। ਸਾਰੀਆਂ ਜਥੇਬੰਦੀਆਂ ਇਕਜੁੱਟ ਨੇ। 4 ਤਰੀਕ ਨੂੰ ਕਿੱਡਾ ਇਕੱਠ ਹੁੰਦਾ ਤੇ ਇਕੱਠ 'ਚ ਕੀ ਫੈਸਲੇ ਲਏ ਜਾਂਦੇ ਜੇ ਭਵਿੱਖ ਦੇ ਗਰਭ ਦੇ ਵਿੱਚ ਨੇ, ਉਹ ਵੀ ਵਿਖਾਉਣ ਦਾ ਯਤਨ ਕਰਾਂਗੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।